21ਵੀਂ ਸਦੀ ਹੈ, ਅਸੀਂ ਚੰਨ ਤੇ ਜਿਹੜਾ ਦੁਨੀਆ ਵਸਾਉਣ ਦੀਆਂ ਗੱਲਾਂ ਕਰ ਰਹੇ ਹਾਂ ਤੇ ਉੱਥੇ ਜਿਹੜੀਆਂ ਨੇ ਮੌਲਕੀਆਂ ਆ ਰਹੀਆਂ ਨੇ, ਯਾਨੀ ਮੁੱਲ ਦੀਆਂ ਔਰਤਾਂ ਖਰੀਦੀਆਂ ਜਾ ਰਹੀਆਂ ਨੇ, ਤਾਂ ਦੇਖੋ ਕਿ ਸਾਡੇ ਸਮਾਜ ਦੀ ਸਥਿਤੀ ਕੀ ਬਣ ਰਹੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਥਿਤੀ ਹੋਰ ਕਿੰਨੀ ਘਾਤਕ ਹੋਵੇਗੀ। ਜਿਹੜੇ ਲੋਕ ਇਹ ਕਹਿੰਦੇ ਕਿ ਔਰਤ ਪੈਰ ਦੀ ਜੁੱਤੀ ਹੈ, ਉਹ ਇਹ ਵੀ ਸੁਣ ਲੈਣ ਕਿ ਜੇਠ ਹਾੜ ਦੀਆਂ ਧੁੱਪਾਂ ਦੇ ਵਿੱਚ ਇੱਕ ਜੁੱਤੀ ਤੋਂ ਬਿਨਾਂ ਕੀ ਕੋਈ ਲੰਬਾ ਪੈਂਡਾ ਤੈਅ ਕੀਤਾ ਜਾ ਸਕਦਾ ਆ? ਕੁੜੀ ਨੂੰ ਜਿਹੜਾ ਹੈਗਾ ਤੌਲੇ ਦੇ ਵਿੱਚ ਪਾਉਂਦੇ ਸੀਗੇ, ਉਸ ਤੋਂ ਬਾਅਦ ਉਹਦੇ ਮੂੰਹ ਦੇ ਵਿੱਚ ਇੱਕ ਗੁੜ ਦੀ ਰੋੜੀ ਪਾਈ ਜਾਂਦੀ ਸੀ ਤੇ ਜਿਹੜਾ ਹੱਥ ਦੇ ਵਿੱਚ ਇੱਕ ਪੂਣੀ ਫੜਾਈ ਜਾਂਦੀ ਸੀ ਤੇ ਕਿਹਾ ਜਾਂਦਾ ਸੀ, "ਧੀਏ ਗੁੜ ਖਾਈਂ, ਪੂਣੀ ਕੱਤੀਂ, ਆਪ ਨਾ ਆਈਂ ਵੀਰ ਨੂੰ ਘੱਤੀਂ।" ਜਦ ਕਿ ਮਹਾਰਾਜਾ ਰਣਜੀਤ ਸਿੰਘ ਨੂੰ ਜਨਮ ਦੇਣ ਵਾਲੀ ਮਾਤਾ ਨੂੰ ਵੀ ਜਿਹੜਾ ਇਸੇ ਤਰੀਕੇ ਦੇ ਨਾਲ ਇਤਿਹਾਸ ਕਹਿੰਦਾ ਹੈਗਾ ਜ਼ਮੀਨ ਦੇ ਵਿੱਚ ਦੱਬਿਆ ਗਿਆ ਸੀਗਾ। ਉਸ ਤੋਂ ਬਾਅਦ ਉਹਦੇ ਚਾਚੇ ਨੇ ਜਿਹੜਾ ਬਾਹਰ ਕੱਢਿਆ ਸੀ ਤੇ ਉਹਨੇ ਇੱਕ ਮਹਾਰਾਜੇ ਨੂੰ ਜਨਮ ਦਿੱਤਾ ਸੀਗਾ।
ਮੇਰੇ ਨਾਲ ਪ੍ਰੋਫੈਸਰ ਸੀ, ਤਾਂ ਉਹਨਾਂ ਨੇ ਮੈਨੂੰ ਇਹ ਗੱਲ ਕਹੀ ਕਿ ਕਾਸ਼ ਮੇਰੇ ਕੁੜੀ ਨਾ ਹੋਵੇ। ਤਾਂ ਮੈਂ ਉਹਨਾਂ ਨੂੰ ਪੁੱਛਿਆ, ਕਿਉਂ ਵੀ ਕੁੜੀ ਕਿਉਂ ਨਾ ਹੋਵੇ, ਤੁਸੀਂ ਪੜ੍ਹੇ ਲਿਖੇ ਹੋ, ਤੁਸੀਂ ਖੁਦ ਕੁੜੀ ਹੋ। ਕਹਿੰਦੀ, ਰੀਨਾ, ਧੀਆਂ ਨੂੰ ਸਾਂਭਣਾ ਬਹੁਤ ਔਖਾ ਹੈ, ਮੁੰਡਿਆਂ ਦਾ ਕੀ ਹੈ, ਜਿੱਥੇ ਮਰਜ਼ੀ ਖੇਹ ਖਾਂਦੇ ਰਹਿਣ।
ਅਸੀਂ ਕਿਹਾ, ਉਹ ਕਿਵੇਂ? ਕਹਿੰਦੀ, ਮੈਂ ਖੁਦ ਇੱਕ ਮੁੱਲ ਦੀ ਔਰਤ ਹੈਗੀ ਆ, ਮੇਰਾ ਪਤੀ ਜਿਹੜਾ ਹੈਗਾ ਆ ਉਹ ਪੈਸੇ ਦੇ ਕੇ ਮੈਨੂੰ ਖਰੀਦ ਕੇ ਲਿਆਇਆ ਮੇਰੇ ਮਾਪਿਆਂ ਕੋਲੋਂ, ਤੇ ਹੁਣ ਜਿਹੜਾ ਮੈਂ ਕੁਝ ਵੀ ਨਹੀਂ ਕਰ ਸਕਦੀ, ਮੈਂ ਹਿੰਸਾ ਨੂੰ ਵੀ ਸਹਿ ਰਹੀ ਹਾਂ, ਮੈਂ ਆਪਣੇ ਪੇਕਿਆਂ ਦੇ ਘਰ ਵੀ ਨਹੀਂ ਜਾ ਸਕਦੀ ਕਿਉਂਕਿ ਮੈਂ ਇੱਕ ਮੁੱਲ ਦੀ ਔਰਤ ਹੈਗੀ ਆ। ਉੱਥੇ ਜਿਹੜੀ ਉਹ ਨਾਨੀ ਸੀਗੀ, ਉਹਨੇ ਆਪਣੇ ਮੁੰਡੇ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ। ਦੂਜੇ ਪਾਸੇ ਉਸਦਾ ਰਿਸ਼ਤਾ ਸੀਗਾ, ਉਸਦੀ ਕੁੜੀ ਦੀ ਬੇਟੀ ਸੀ, ਉਸਦੀ ਆਪਣੀ ਦੋਹਤੀ ਸੀਗੀ, ਪਰ ਫਿਰ ਵੀ ਉਸਨੇ ਜਿਹੜਾ ਸਬੂਤਾਂ ਨੂੰ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ ਤਾਂ ਜੋ ਮੇਰਾ ਬੱਚਾ ਬਚ ਸਕੇ। ਫਿਰ ਇੱਥੇ ਤੁਸੀਂ ਕੀ ਕਹੋਗੇ? ਸਮਾਜ ਤੋਂ ਬਚਾਉਂਦੇ ਜਦੋਂ ਉਹਦਾ ਵਿਆਹ ਕਰਦੇ ਆ ਤੇ ਬਹੁਤ ਸਾਰੇ ਦਾਜ ਦੇ ਲੋਭੀ ਜਿਹੜੇ ਮੂੰਹ ਅੱਡੀ ਖੜੇ ਹੁੰਦੇ ਆ ਕਿ ਆਵੇ ਤਾਂ ਅਸੀਂ ਇਹਨੂੰ ਨਿਗਲੀਏ। ਉਸ ਨਿਗਲਣ ਦੇ ਵਿੱਚ ਜਿਹੜਾ ਹੈਗਾ ਉਸ ਧੀ ਨੂੰ ਕਿੰਨੇ ਤਸੀਹੇ ਝੱਲਣੇ ਪੈਣਗੇ। ਉੱਥੇ ਜਿਹੜਾ ਮਾਪੇ ਰੋਜ਼-ਰੋਜ਼ ਮਰਨਗੇ, ਇੱਕ ਦਿਨ ਮਰਿਆ ਇਨਸਾਨ ਸੌਖਾ ਹੋ ਜਾਂਦਾ, ਜਿਹਨੂੰ ਰੋਜ਼-ਰੋਜ਼ ਮਰਨਾ ਪੈਂਦਾ ਹੋਇਆ ਨਾ, ਉਹਨੂੰ ਪੁੱਛ ਕੇ ਦੇਖੋ ਜਿਹੜਾ ਮਰਦਾ ਹੈਗਾ ਆ। ਅੱਜ ਕੱਲ੍ਹ ਮਾਪੇ ਸੋਚਦੇ ਹੈਗੇ ਕਿ ਅਸੀਂ ਆਪਣੇ ਬੱਚੇ ਨੂੰ ਘਰ ਰੱਖ ਲਿਆ, ਉਹ ਬਾਹਰ ਖੇਡਣ ਨਹੀਂ ਜਾਵੇਗਾ, ਉਹ ਸੁਰੱਖਿਅਤ ਹੈਗਾ ਆ। ਪਰ ਇੱਕ ਜਿਹੜਾ ਮੋਬਾਈਲ ਹੈਗਾ ਆ ਨਾ, ਇਹ ਮੋਬਾਈਲ ਦੇ ਜ਼ਰੀਏ ਤੁਹਾਡੇ ਬੱਚੇ ਘਰ ਦੇ ਵਿੱਚ ਬੈਠੇ ਹੋਏ ਵੀ ਪੂਰੀ ਦੇਸ਼ ਦੁਨੀਆ ਨੂੰ ਘੁੰਮ ਆਉਂਦੇ ਹੈਗੇ ਆ। ਇਸ ਮੋਬਾਈਲ ਦੇ ਵਿੱਚ ਜੋ ਕੁਝ ਪਿਆ ਹੈਗਾ ਆ, ਜੇਕਰ ਤੁਹਾਡੇ ਬੱਚੇ ਉਹਨਾਂ ਨੂੰ ਵੇਖਣਾ ਸ਼ੁਰੂ ਕਰ ਦੇਣ, ਉਹ ਜਿਹੜਾ ਹੈ ਮਾੜੀਆਂ ਕੁਰੀਤੀਆਂ ਵੱਲ ਵਧਣਗੇ ਹੀ ਵਧਣਗੇ। ਸਭ ਤੋਂ ਵੱਡਾ ਇਸ ਦੇ ਲਈ ਸਮਾਜ ਜ਼ਿੰਮੇਵਾਰ ਆ, ਕਿਉਂਕਿ ਜਦੋਂ ਸਮਾਜ ਦੇ ਵਿੱਚ ਇਹ ਚੀਜ਼ ਪਹੁੰਚਦੀ ਹੈਗੀ ਹੈ ਕਿ ਫਲਾਣੇ ਦੀ ਧੀ ਨਾਲ ਇਹ ਘਟਨਾ ਘਟ ਗਈ, ਤਾਂ ਲੋਕ ਜਿਹੜੇ ਹੈ ਨਾ ਬਹੁਤ ਸਾਰੇ ਮੂੰਹ ਜੋੜ-ਜੋੜ ਕੇ ਗੱਲਾਂ ਕਰਦੇ ਆ। ਅਸੀਂ ਜਦੋਂ ਨਜਾਇਜ਼ ਖੁੱਲ੍ਹਾਂ ਦੇ ਦਿੰਨੇ ਆ, ਚਾਹੇ ਕੁੜੀਆਂ ਨੂੰ ਚਾਹੇ ਮੁੰਡਿਆਂ ਨੂੰ, ਉਹ ਜਿਹੜਾ ਹੈ ਫਿਰ ਸਾਡੇ ਸਮਾਜ ਨੂੰ ਖਰਾਬ ਕਰਦੀਆਂ ਆ।
ਸਾਡੇ ਚੈਨਲ ਨਾਲ ਜੁੜੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਸਮੇਂ-ਸਮੇਂ ਤੇ ਔਰਤ ਦੀ ਸਥਿਤੀ ਦੇ ਵਿੱਚ ਸਾਡੇ ਸਮਾਜ ਵਿੱਚ ਬਦਲਾਅ ਆਉਂਦੇ ਰਹੇ ਨੇ। ਕਦੇ ਤਾਂ ਔਰਤ ਨੂੰ ਪੈਰ ਦੀ ਜੁੱਤੀ ਕਿਹਾ ਗਿਆ ਤੇ ਕਦੇ ਉਸ ਨੂੰ ਦੇਵੀ ਦਾ ਦਰਜਾ ਦਿੱਤਾ ਗਿਆ।
ਅੱਜ ਦੇ ਸਮੇਂ ਦੀ ਗੱਲ ਕਰੀਏ ਤਾਂ ਔਰਤ ਨੂੰ ਬਹੁਤ ਸਾਰੇ ਕਾਨੂੰਨੀ ਅਧਿਕਾਰ ਮਿਲੇ ਨੇ, ਪਰ ਫਿਰ ਵੀ ਕੀ ਇੱਕ ਔਰਤ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਦੀ ਹੈ? ਇਸੇ ਬਾਰੇ ਅੱਜ ਅਸੀਂ ਗੱਲ ਕਰਾਂਗੇ ਦਮਨਪ੍ਰੀਤ ਦੇ ਨਾਲ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਦਮਨਪ੍ਰੀਤ, ਸ਼ੁਰੂਆਤ ਇੱਥੋਂ ਹੀ ਕਰਦੇ ਹਾਂ। ਕਦੇ ਔਰਤ ਪੈਰ ਦੀ ਜੁੱਤੀ ਤੇ ਕਦੇ ਦੇਵੀ, ਕੀ ਕਹਿਣਾ ਚਾਹੋਗੇ?
ਜੀ ਦੇਖੋ, ਔਰਤ ਨਾ ਹੀ ਪੈਰ ਦੀ ਜੁੱਤੀ ਹੈ ਤੇ ਨਾ ਹੀ ਔਰਤ ਚਾਹੁੰਦੀ ਹੈ ਕਿ ਉਸ ਨੂੰ ਦੇਵੀ ਦਾ ਦਰਜਾ ਦਿੱਤਾ ਜਾਏ। ਔਰਤ ਆਪਣੇ ਆਪ ਨੂੰ ਇੱਕ ਇਨਸਾਨ ਦੇ ਤੌਰ ਤੇ ਮੰਨਦੀ ਹੈ ਤੇ ਚਾਹੁੰਦੀ ਹੈ ਕਿ ਉਸ ਨੂੰ ਇਨਸਾਨ ਦਾ ਦਰਜਾ ਮਿਲੇ। ਜਿਹੜੇ ਲੋਕ ਇਹ ਕਹਿੰਦੇ ਕਿ ਔਰਤ ਪੈਰ ਦੀ ਜੁੱਤੀ ਹੈ, ਉਹ ਇਹ ਵੀ ਸੁਣ ਲੈਣ ਕਿ ਜੇਠ ਹਾੜ ਦੀਆਂ ਧੁੱਪਾਂ ਦੇ ਵਿੱਚ ਇੱਕ ਜੁੱਤੀ ਤੋਂ ਬਿਨਾਂ ਕੀ ਕੋਈ ਲੰਬਾ ਪੈਂਡਾ ਤੈਅ ਕੀਤਾ ਜਾ ਸਕਦਾ ਆ? ਇੱਕ ਜੁੱਤੀ ਤੋਂ ਬਿਨਾਂ ਕੀ ਪੋਹ ਮਾਘ ਦੀਆਂ ਠੰਡੀਆਂ ਰਾਤਾਂ ਦੇ ਵਿੱਚ ਲੰਮਾ ਸਫ਼ਰ ਤੈਅ ਕਰ ਸਕਦੇ ਆ? ਜੇਕਰ ਜੁੱਤੀ ਤੰਗ ਹੋਵੇ ਤਾਂ ਪੈਰ ਨੂੰ ਵੱਢ ਦਿੰਦੀ ਹੈ, ਜੇਕਰ ਖੁੱਲੀ ਹੋਵੇ ਤੁਰਨ ਨਹੀਂ ਦਿੰਦੀ। ਇਸ ਲਈ ਔਰਤ ਨੂੰ ਜੁੱਤੀ ਨਹੀਂ ਸਮਝਣਾ ਚਾਹੀਦਾ, ਉਸ ਨੂੰ ਇਨਸਾਨ ਸਮਝਣਾ ਚਾਹੀਦਾ ਤੇ ਉਸ ਨੂੰ ਉਸੇ ਤਰੀਕੇ ਨਾਲ ਜਿਹੜਾ ਹੈ ਉਸ ਨਾਲ ਵਤੀਰਾ ਕਰਨਾ ਚਾਹੀਦਾ ਆ।
ਦਮਨ, ਤੁਹਾਨੂੰ ਕੀ ਲੱਗਦਾ ਹੈ ਕਿ ਸਾਡੇ ਸਮਾਜ ਦੇ ਵਿੱਚ ਸਮੇਂ-ਸਮੇਂ ਦੇ ਉੱਤੇ ਔਰਤ ਦੇ ਪ੍ਰਤੀ ਰਾਏ ਕਿਉਂ ਬਦਲਦੀ ਰਹੀ? ਜਿਵੇਂ ਕਿ ਹੁਣੇ ਅਸੀਂ ਗੱਲ ਕੀਤੀ ਹੈ ਕਿ ਕਦੇ ਤਾਂ ਉਸ ਨੂੰ ਜੁੱਤੀ ਕਿਹਾ ਗਿਆ, ਕਦੇ ਉਸ ਨੂੰ ਦੇਵੀ ਕਿਹਾ ਗਿਆ, ਤੇ ਇਸੇ ਤਰੀਕੇ ਨਾਲ ਜਦੋਂ ਘਰ ਦੇ ਵਿੱਚ ਕੁੜੀ ਦਾ ਜਨਮ ਹੁੰਦਾ ਸੀ ਤੇ ਕਹਿੰਦੇ ਹੁੰਦੇ ਸੀ ਵੀ ਲਕਸ਼ਮੀ ਆਈ ਹੈ। ਤੇ ਮੈਂ ਇੱਕ ਪ੍ਰੋਗਰਾਮ ਦੇਖ ਰਹੀ ਸੀ ਤਾਂ ਉਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਜਦੋਂ ਮੁੰਡੇ ਦਾ ਜਨਮ ਹੁੰਦਾ ਹੈ ਉਦੋਂ ਇਹ ਕਿਉਂ ਨਹੀਂ ਕਿਹਾ ਜਾਂਦਾ ਕਿ ਵਿਸ਼ਨੂੰ ਆਇਆ ਹੈ? ਯਾਨੀ ਕਿ ਮੁੰਡੇ ਦਾ ਹੋਣਾ ਤਾਂ ਬਹੁਤ ਖੁਸ਼ੀ ਦੀ ਗੱਲ ਹੈ, ਜਦੋਂ ਕੁੜੀ ਪੈਦਾ ਹੁੰਦੀ ਹੈ ਤਾਂ ਕਿਤੇ ਨਾ ਕਿਤੇ ਜਿਹੜਾ ਹੈ ਉਹ ਇਹ ਜਿਹਨੂੰ ਕਹਿੰਦੇ ਆ ਨਾ ਵੀ ਦਿਲ ਨੂੰ ਦਿਲਾਸਾ ਦੇਣਾ ਹੁੰਦਾ ਵੀ ਚਲੋ ਲਕਸ਼ਮੀ ਆ ਗਈ। ਤਾਂ ਇਸ ਕਰਕੇ ਕਿਉਂ ਸਮਾਜ ਦੇ ਵਿੱਚ ਔਰਤ ਨੂੰ ਲੈ ਕੇ ਸਮੇਂ-ਸਮੇਂ ਤੇ ਰਾਏ ਬਦਲਦੀ ਰਹੀ ਹੈ?
ਜੀ ਦੇਖੋ, ਸਾਡਾ ਜਿਹੜਾ ਸਮਾਜ ਹੈਗਾ ਨਾ, ਇਹ ਮਰਦ ਪ੍ਰਧਾਨ ਸਮਾਜ ਰਿਹਾ ਹੈਗਾ ਹੈ। ਬੇਸ਼ੱਕ ਪਹਿਲੇ ਸਮੇਂ ਦੇ ਵਿੱਚ ਔਰਤਾਂ ਘਰ ਦੀਆਂ ਮੁਖੀਆਂ ਹੁੰਦੀਆਂ ਸੀਗੀਆਂ, ਫਿਰ ਸਮੇਂ ਦੇ ਨਾਲ ਸਥਿਤੀਆਂ ਬਦਲਦੀਆਂ ਗਈਆਂ ਤੇ ਮਰਦ ਪ੍ਰਧਾਨ ਸਮਾਜ ਜਿਹੜਾ ਹੈ ਬਣ ਗਿਆ। ਇਹਦੇ ਵਿੱਚ ਕੀ ਹੈਗਾ ਕਿ ਮਰਦ ਜਿਹੜੇ ਆਪਣੇ ਹਿਸਾਬ ਦੇ ਨਾਲ ਔਰਤਾਂ ਨੂੰ ਦਰਜਾ ਦਿੰਦੇ ਆ, ਕਦੇ ਤਾਂ ਉਹਨਾਂ ਨੂੰ ਦੇਵੀ ਕਹਿ ਦਿੱਤਾ, ਕਦੇ ਪੈਰ ਦੀ ਜੁੱਤੀ ਕਹਿ ਦਿੱਤਾ। ਪਹਿਲਾਂ ਕਈ ਲੋਕ ਕਹਿ ਦਿੰਦੇ ਸੀਗੇ ਕਿ ਉਹੀ ਨਾਰ ਸੁਲੱਖਣੀ ਜਿੰਨੇ ਜਾਈ ਪਹਿਲਾਂ ਲక్ష్ਮੀ, ਤੇ ਫਿਰ ਨਾਲ ਹੀ ਜਿਹੜਾ ਕਈ ਲੋਕ ਐਵੇਂ ਕਰਦੇ ਸੀ, ਕੁੜੀ ਨੂੰ ਜੰਮਦੇ ਸਾਰ ਹੀ ਮਾਰ ਦਿੰਦੇ ਸੀ। ਅੱਜ ਤਾਂ ਤਕਨੀਕ ਦਾ ਯੁੱਗ ਹੈਗਾ ਆ ਕਿ ਕਈ ਲੋਕ ਕੁੜੀਆਂ ਨੂੰ ਜੰਮਣ ਹੀ ਨਹੀਂ ਦਿੰਦੇ, ਉਹਨਾਂ ਨੂੰ ਕੁੱਖਾਂ ਦੇ ਵਿੱਚ ਹੀ ਮਾਰ ਦਿੰਦੇ ਹੈਗੇ ਆ। ਉਦੋਂ ਕੀ ਕਰਦੇ ਸੀ, ਜਾਂ ਤਾਂ ਕੁੜੀ ਨੂੰ ਨੀਲਾ ਥੋਥਾ ਦੇ ਦਿੰਦੇ ਸੀਗੇ, ਜਾਂ ਫਿਰ ਕੀ ਕਰਦੇ ਸੀ, ਮੰਜੀ ਦੇ ਜਿਹੜਾ ਥੱਲੇ ਪਾਵਾ ਹੁੰਦਾ ਨਾ, ਉਹਦੇ ਥੱਲੇ ਕੁੜੀ ਨੂੰ ਰੱਖਦੇ ਸੀ ਤੇ ਉਹਦੇ ਉੱਤੋਂ ਜਿਹੜਾ ਉਸ ਪਾਵੇ ਨੂੰ ਦਬਾ ਦਿੱਤਾ ਜਾਂਦਾ ਸੀਗਾ। ਤੇ ਕਈ ਲੋਕ ਕੀ ਕਰਦੇ ਸੀਗੇ ਕਿ ਕੁੜੀ ਨੂੰ ਜਿਹੜਾ ਹੈਗਾ ਤੌਲੇ ਦੇ ਵਿੱਚ ਪਾਉਂਦੇ ਸੀਗੇ, ਉਸ ਤੋਂ ਬਾਅਦ ਉਹਦੇ ਮੂੰਹ ਦੇ ਵਿੱਚ ਇੱਕ ਗੁੜ ਦੀ ਰੋੜੀ ਪਾਈ ਜਾਂਦੀ ਸੀ ਤੇ ਜਿਹੜਾ ਹੱਥ ਦੇ ਵਿੱਚ ਇੱਕ ਪੂਣੀ ਫੜਾਈ ਜਾਂਦੀ ਸੀ ਤੇ ਕਿਹਾ ਜਾਂਦਾ ਸੀ, ਧੀਏ ਗੁੜ ਖਾਈ ਪੂਣੀ ਕੱਤੀ, ਆਪ ਨਾ ਆਈ ਵੀਰ ਨੂੰ ਕੱਤੀ। ਜਦਕਿ ਮਹਾਰਾਜਾ ਰਣਜੀਤ ਸਿੰਘ ਨੂੰ ਜਨਮ ਦੇਣ ਵਾਲੀ ਮਾਤਾ ਨੂੰ ਵੀ ਜਿਹੜਾ ਇਸੇ ਤਰੀਕੇ ਦੇ ਨਾਲ ਇਤਿਹਾਸ ਕਹਿੰਦਾ ਹੈਗਾ ਜ਼ਮੀਨ ਦੇ ਵਿੱਚ ਦੱਬਿਆ ਗਿਆ ਸੀਗਾ। ਉਸ ਤੋਂ ਬਾਅਦ ਉਹਦੇ ਚਾਚੇ ਨੇ ਜਿਹੜਾ ਬਾਹਰ ਕੱਢਿਆ ਸੀ ਤੇ ਉਹਨੇ ਇੱਕ ਮਹਾਰਾਜੇ ਨੂੰ ਜਨਮ ਦਿੱਤਾ ਸੀਗਾ। ਸੋ ਸਮੇਂ-ਸਮੇਂ ਦੇ ਨਾਲ ਜਿਹੜਾ ਹੈ ਔਰਤ ਦੇ ਦਰਜੇ ਬਦਲਦੇ ਰਹਿੰਦੇ ਤੇ ਦਰਜੇ ਜਿਹੜਾ ਆ ਮਰਦ ਪ੍ਰਧਾਨ ਸਮਾਜ ਬਦਲਦਾ ਹੈਗਾ ਆ।
ਜੇ ਅੱਜ ਦੇ ਸਮੇਂ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਕਾਨੂੰਨੀ ਅਧਿਕਾਰ ਔਰਤ ਨੂੰ ਮਿਲ ਚੁੱਕੇ ਨੇ, ਅੱਜ ਦੇ ਸਮੇਂ ਦੇ ਵਿੱਚ ਔਰਤ ਜਿਹੜੀ ਆ ਨਿੱਤ ਪੁਲਾਂਘਾਂ ਪੁੱਟ ਰਹੀ ਹੈ। ਤੁਸੀਂ ਮੇਰੇ ਸਾਹਮਣੇ ਬੈਠੇ ਹੋਏ ਹੋ, ਤੁਸੀਂ ਜਿਹੜੇ ਆਪਣੀ ਜ਼ਿੰਦਗੀ ਨੂੰ ਜੀ ਰਹੇ ਹੋ, ਤੁਹਾਨੂੰ ਕੀ ਕੋਈ ਦਿੱਕਤ ਆਂਦੀ ਹੈ? ਕਿ ਤੁਸੀਂ ਵੀ ਅਸੁਰੱਖਿਅਤ ਮਹਿਸੂਸ ਕਰਦੇ ਹੋ?
ਜੀ ਦੇਖੋ ਜੀ, ਪੜ੍ਹਾਈ ਲਿਖਾਈ ਦਾ ਸੁਰੱਖਿਅਤ ਦੇ ਨਾਲ ਅਸੀਂ ਇਹ ਕਹਿ ਸਕਦੇ ਹਾਂ ਕਿ ਬਹੁਤਾ ਤਾਲੁਕਾਤ ਨਹੀਂ ਹੈਗਾ, ਕਿਉਂਕਿ ਜਿਹੜੀ 26 ਸਾਲਾਂ ਦੀ ਡਾਕਟਰ ਨੂੰ ਜਿਹੜਾ ਹੈਦਰਾਬਾਦ ਦੇ ਵਿੱਚ ਬਲਾਤਕਾਰ ਕਰਕੇ ਮਾਰਿਆ ਗਿਆ ਸੀ, ਕੀ ਉਹ ਪੜ੍ਹੀ ਲਿਖੀ ਨਹੀਂ ਸੀ? ਉਹ ਤਾਂ ਪੜ੍ਹੀ ਲਿਖੀ ਸੀਗੀ। ਜੇਕਰ ਮੈਂ ਆਪਣੀ ਗੱਲ ਕਰਾਂ, ਜਦੋਂ ਮੈਂ ਰਾਤ ਨੂੰ ਘਰ ਤੋਂ ਬਾਹਰ ਰਵਾਂਗੀ, ਕਿਤੇ ਨਾ ਕਿਤੇ ਮੇਰੇ ਵਿੱਚ ਵੀ ਅਸੁਰੱਖਿਅਤ ਦੀ ਭਾਵਨਾ ਆਉਂਦੀ ਹੈ ਕਿ ਮੈਂ ਸਹੀ ਸਲਾਮਤ ਆਪਣੇ ਘਰ ਪਹੁੰਚ ਜਾਵਾਂਗੀ। ਸਭ ਤੋਂ ਵੱਡਾ ਮੁੱਦਾ ਹੁੰਦਾ ਕਿ ਅਸੀਂ ਸੁਰੱਖਿਅਤ ਸਮਾਜ ਸਿਰਜ ਸਕੇ ਹਾਂ, ਜਿਹਦੇ ਵਿੱਚ ਔਰਤਾਂ ਚਾਹੇ ਦਿਨ ਹੋਵੇ ਚਾਹੇ ਰਾਤ ਹੋਵੇ ਆਪਣੀ ਮਰਜ਼ੀ ਦੇ ਨਾਲ ਉਹ ਜਿਉ ਸਕਦੀਆਂ ਹੋਣ, ਜਦੋਂ ਮਰਜ਼ੀ ਆ ਸਕਦੇ ਹਨ, ਉਹਨਾਂ ਨੂੰ ਖੌਫ ਨਾ ਹੋਵੇ ਕਿ ਉਹਨਾਂ ਨਾਲ ਕਿਤੇ ਕੋਈ ਜਿਹੜੀ ਹੈ ਹਿੰਸਾ ਹੋ ਸਕਦੀ ਹੈ, ਉਹਨਾਂ ਨਾਲ ਕੋਈ ਮਾੜੀ ਘਟਨਾ ਵਾਪਰ ਸਕਦੀ ਹੈ। ਅਜੋਕੇ ਸਮੇਂ ਦੇ ਵਿੱਚ ਬਹੁਤ ਸਾਰੇ ਅਜਿਹੇ ਕੇਸ ਆ ਰਹੇ ਹੈਗੇ ਜਿਨ੍ਹਾਂ ਤੋਂ ਇਹ ਚੀਜ਼ ਸਾਹਮਣੇ ਆਉਂਦੀ ਹੈਗੀ ਹੈ ਕਿ ਔਰਤਾਂ ਦੇ ਉੱਤੇ ਲਗਾਤਾਰ ਹਿੰਸਾਵਾਂ ਜਿਹੜੀਆਂ ਨੇ ਹੋ ਰਹੀਆਂ ਨੇ। ਬਹੁਤ ਸਾਰੇ ਲੋਕ ਇਹ ਤਰਕ ਦੇ ਦਿੰਦੇ ਹੈਗੇ ਆ ਕਿ ਔਰਤ ਜਿਹੜੀ ਹੈ ਪੂਰੇ ਕੱਪੜੇ ਪਾਵੇ ਤਾਂ ਉਹ ਸੁਰੱਖਿਅਤ ਹੈਗੀ ਹੈ। ਜਦੋਂ ਅਸੀਂ ਸਰਵੇਖਣਾਂ ਵੱਲ ਵੇਖਦੇ ਹੈਗੇ ਤਾਂ 90% ਔਰਤਾਂ ਨੇ ਪੂਰੇ ਕੱਪੜੇ ਪਾਏ ਸੀ ਜਿਨ੍ਹਾਂ ਦੇ ਨਾਲ ਬਲਾਤਕਾਰ ਹੋ ਗਿਆ। ਤੇ ਜਦੋਂ ਸਰਵੇਖਣ ਦੇ ਵਿੱਚ ਅਪਰਾਧੀਆਂ ਨੂੰ ਪੁੱਛਿਆ ਗਿਆ ਕਿ ਤੁਸੀਂ ਅਜਿਹਾ ਕਿਉਂ ਕੀਤਾ, ਉਹ ਕਹਿੰਦੇ ਕਿ ਜਦੋਂ ਅਸੀਂ ਪੂਰੇ ਕੱਪੜਿਆਂ ਵਾਲੀ ਔਰਤ ਦੇ ਨਾਲ ਅਜਿਹੀਆਂ ਹਰਕਤਾਂ ਕਰਦੇ ਹਾਂ ਤਾਂ ਸਾਨੂੰ ਇਹ ਲੱਗਦਾ ਕਿ ਸ਼ਾਇਦ ਇਹ ਸ਼ਿਕਾਇਤ ਨਹੀਂ ਕਰਨਗੀਆਂ ਤੇ ਅਸੀਂ ਨਹੀਂ ਫੜੇ ਜਾਵਾਂਗੇ। ਫਿਰ ਇੱਥੇ ਗੱਲ ਇਹ ਆ ਜਾਂਦੀ ਹੈਗੀ ਹੈ ਕਿ ਤੁਸੀਂ ਫਿਰ ਦੋਸ਼ੀ ਕਿਸ ਨੂੰ ਠਹਿਰਾਓਗੇ? ਬਹੁਤ ਸਾਰੇ ਅਜਿਹੇ ਮਾਮਲੇ ਹੋਰ ਵੀ ਸਾਡੇ ਸਾਹਮਣੇ ਆਉਂਦੇ ਨੇ ਜਿਹਦੇ ਵਿੱਚ ਛੋਟੀਆਂ-ਛੋਟੀਆਂ ਬੱਚੀਆਂ ਦੇ ਨਾਲ ਜਿਹੜਾ ਬਲਾਤਕਾਰ ਹੋ ਜਾਂਦਾ ਆ, ਉਹਨਾਂ ਨੇ ਵੀ ਪੂਰੇ ਕੱਪੜੇ ਪਾਏ ਹੁੰਦੇ ਆ। ਇੱਥੇ ਮੈਂ ਤੁਹਾਨੂੰ ਦੱਸਣਾ ਚਾਹਾਂਗੀ, ਪੰਜਾਬ ਦੇ ਇੱਕ ਜ਼ਿਲ੍ਹੇ ਦੀ ਘਟਨਾ ਹੈਗੀ ਆ, ਇੱਕ ਬੱਚੀ ਦੇ ਨਾਲ ਉਸਦੇ ਮਾਮੇ ਨੇ ਜਿਹੜਾ ਹੈ ਬਲਾਤਕਾਰ ਕੀਤਾ। ਜਦੋਂ ਮਾਮੇ ਨੇ ਆ ਕੇ ਆਪਣੀ ਮਾਂ ਨੂੰ ਦੱਸਿਆ, ਯਾਨੀ ਕਿ ਕੁੜੀ ਦੀ ਨਾਨੀ ਨੂੰ ਆ ਕੇ ਇਹ ਕਿਹਾ ਕਿ ਮੈਂ ਜਿਹੜਾ ਹੈਗਾ ਭਾਂਜੀ ਦੇ ਨਾਲ ਗਲਤ ਕੀਤਾ ਹੈਗਾ ਆ ਤੇ ਉਹਦਾ ਜਿਹੜਾ ਕਤਲ ਕਰ ਦਿੱਤਾ ਆ। ਉੱਥੇ ਜਿਹੜੀ ਉਹ ਨਾਨੀ ਸੀਗੀ ਉਹਨੇ ਆਪਣੇ ਮੁੰਡੇ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ। ਦੂਜੇ ਪਾਸੇ ਉਸਦਾ ਰਿਸ਼ਤਾ ਸੀਗਾ, ਉਸਦੀ ਕੁੜੀ ਦੀ ਬੇਟੀ ਸੀ, ਉਸਦੀ ਆਪਣੀ ਦੋਹਤੀ ਸੀਗੀ, ਪਰ ਫਿਰ ਵੀ ਉਸਨੇ ਜਿਹੜਾ ਸਬੂਤਾਂ ਨੂੰ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ ਤਾਂ ਜੋ ਮੇਰਾ ਬੱਚਾ ਬਚ ਸਕੇ। ਫਿਰ ਇੱਥੇ ਤੁਸੀਂ ਕੀ ਕਹੋਗੇ? ਦੂਜੇ ਪਾਸੇ ਇੱਕ ਧੀ ਦੇ ਨਾਲ ਜਿਹੜਾ ਹੈਗਾ ਉਸਦਾ ਪਿਓ, ਉਸਦਾ ਭਰਾ, ਉਸਦਾ ਚਾਚਾ ਜਿਹੜਾ ਬਲਾਤਕਾਰ ਕਰਦੇ ਰਹੇ ਤੇ ਉਸਨੇ ਮਾਂ ਨੂੰ ਕਿਹਾ ਕਿ ਮੈਨੂੰ ਇਹਨਾਂ ਤੋਂ ਬਚਾ, ਉਹਨੇ ਕੁਝ ਨਹੀਂ ਕੀਤਾ ਹੈਗਾ। ਹਾਰ ਕੇ ਬੱਚੀ ਆਪਣੀ ਅਧਿਆਪਕਾ ਕੋਲ ਜਾਂਦੀ ਹੈ, ਉਹਨੂੰ ਕਹਿੰਦੀ ਹੈ ਕਿ ਮੇਰੇ ਘਰ ਦੇ ਵਿੱਚ ਮੇਰੇ ਨਾਲ ਆਹ ਕੁਝ ਹੋ ਰਿਹਾ ਆ। ਅਧਿਆਪਕਾ ਉਸਦਾ ਜਿਹੜਾ ਮੈਡੀਕਲ ਕਰਾਉਂਦੀ ਹੈਗੀ, ਉਹਦੇ ਵਿੱਚ ਇਹ ਚੀਜ਼ ਸਾਬਤ ਹੋ ਜਾਂਦੀ ਹੈ ਵਾਕਈ ਇਸ ਬੱਚੀ ਦੇ ਨਾਲ ਜਿਹੜਾ ਗਲਤ ਹੋ ਰਿਹਾ ਹੈਗਾ ਆ। ਫਿਰ ਜਿਹੜਾ ਹੈ ਪੁਲਿਸ ਦੇ ਵਿੱਚ ਕੇਸ ਦਰਜ ਕੀਤਾ ਜਾਂਦਾ ਆ, ਫਿਰ ਉਹਨੂੰ ਪੁਲਿਸ ਦੇ ਕੋਲ ਫੜਾਇਆ ਜਾਂਦਾ ਹੈਗਾ ਆ। ਫਿਰ ਵੀ ਉਹ ਚਾਰੇ ਜਾਣੇ ਕਹਿੰਦੇ ਕਿ ਸਾਨੂੰ ਕੋਈ ਪਛਤਾਵਾ ਨਹੀਂਗਾ ਕਿ ਅਸੀਂ ਇਸ ਦੇ ਨਾਲ ਗਲਤ ਕੀਤਾ ਹੈਗਾ ਆ। ਫਿਰ ਸਾਡਾ ਸਮਾਜ ਕਿੱਧਰ ਨੂੰ ਜਾ ਰਿਹਾ ਹੈਗਾ ਆ, ਸਾਨੂੰ ਇਹ ਸੋਚਣ ਦੀ ਲੋੜ ਹੈਗੀ ਆ। ਇੱਕ ਮੈਂ ਇੱਥੇ ਹੋਰ ਘਟਨਾ ਦਾ ਜ਼ਿਕਰ ਕਰਨਾ ਚਾਹੁੰਦੀ ਆ ਕਿ ਪੰਜਾਬ ਦੀ ਇਹ ਘਟਨਾ ਹੈਗੀ ਆ। ਇਹਦੇ ਵਿੱਚ ਕੀ ਹੁੰਦਾ ਕਿ ਇੱਕ ਬੱਚਾ ਜਿਹੜਾ ਹੈਗਾ ਕਿਡਨੈਪਿੰਗ ਦੇ ਕੇਸ ਦੇ ਵਿੱਚ ਜਿਹੜਾ ਹੈ ਜੇਲ੍ਹ ਦੇ ਵਿੱਚ ਜਾਂਦਾ ਆ। ਮਾਂ ਸੋਚਦੀ ਹੈ ਕਿ ਸ਼ਾਇਦ ਮੇਰਾ ਬੱਚਾ ਜਿਹੜਾ ਸੁਧਰ ਕੇ ਉੱਥੋਂ ਬਾਹਰ ਆਏਗਾ।
ਬੱਚੇ ਨੂੰ ਪੈਰੋਲ ਮਿਲਦੀ ਹੈ 1.5 ਮਹੀਨੇ ਦੀ, ਉਹ ਬਾਹਰ ਆਉਂਦਾ ਆ। ਜਦੋਂ ਬੱਚਾ ਬਾਹਰ ਆਉਂਦਾ ਹੈਗਾ ਆ, ਇੱਕ ਦਿਨ ਉਹ ਆਪਣੀ ਮਾਂ ਦੇ ਨਾਲ ਹੀ ਬਲਾਤਕਾਰ ਕਰ ਦਿੰਦਾ ਆ। ਮਾਂ ਉਸ ਨੂੰ ਲਾਹਨਤਾਂ ਪਾਉਂਦੀ ਹੈ। ਫਿਰ ਮਾਂ ਜਿਹੜੀ ਜਿਗਰਾ ਕਰਦੀ ਹੈ, ਪੁਲਿਸ ਨੂੰ ਉਹਦੀ ਸ਼ਿਕਾਇਤ ਦਿੰਦੀ ਹੈਗੀ ਹੈ ਤੇ ਬੱਚੇ ਦੇ ਉੱਤੇ ਕੇਸ ਨੂੰ ਦਰਜ ਕਰਾਉਂਦੀ ਹੈਗੀ ਹੈ। ਹੁਣ ਤੁਸੀਂ ਵੇਖੋ ਕਿ ਇਹ ਘਟਨਾਵਾਂ ਕਿੱਥੇ ਹੋ ਰਹੀਆਂ ਨੇ, ਜ਼ਿਆਦਾਤਰ ਆਪਣਿਆਂ ਵੱਲੋਂ ਕੀਤੀਆਂ ਜਾ ਰਹੀਆਂ ਨੇ। ਪਰਿਵਾਰ ਨੂੰ ਇੱਕ ਸਭ ਤੋਂ ਸੁਰੱਖਿਅਤ ਥਾਂ ਮੰਨਿਆ ਜਾਂਦਾ ਸੀਗਾ ਕਿ ਇਹ ਥਾਂ ਜਿਹੜਾ ਸਭ ਤੋਂ ਸੁਰੱਖਿਅਤ ਹੈਗਾ ਆ, ਪਰ ਅਜੋਕੇ ਸਮੇਂ ਦੇ ਵਿੱਚ ਅਸੀਂ ਇਹ ਕਹਿ ਸਕਦੇ ਹਾਂ ਕਿ ਔਰਤ ਆਪਣੇ ਘਰ ਤੋਂ ਲੈ ਕੇ ਬਾਹਰ ਤੱਕ ਕਿਤੇ ਨਾ ਕਿਤੇ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰ ਰਹੀ ਹੈਗੀ।
ਬਿਲਕੁਲ ਦਮਨ, ਜਿਵੇਂ ਤੁਸੀਂ ਦੱਸਿਆ ਕਿ ਮਾਂ ਦੇ ਨਾਲ ਜਦੋਂ ਬੱਚੇ ਨੇ ਗਲਤ ਕੀਤਾ ਤਾਂ ਉਹ ਪੁਲਿਸ ਵਿੱਚ ਗਈ ਤੇ ਉਸਨੇ ਆਪਣੇ ਬੱਚੇ ਨੂੰ ਜਿਹੜਾ ਹੈ ਉਹ ਸਜ਼ਾ ਦਵਾਈ। ਹੁਣ ਗੱਲ ਆਂਦੀ ਹੈ ਦੂਜੇ ਕੇਸਾਂ ਦੀ ਜੋ ਪਹਿਲਾਂ ਤੁਸੀਂ ਡਿਸਕਸ ਕੀਤੇ ਨੇ। ਉਹਦੇ ਵਿੱਚ ਨਾਨੀ ਇੱਕ ਔਰਤ ਹੈ, ਉਹਦੀ ਦੋਹਤੀ ਦੇ ਨਾਲ ਦੁਸ਼ਕਰਮ ਹੋਇਆ। ਇਸੇ ਤਰੀਕੇ ਦੇ ਨਾਲ ਦੂਸਰੇ ਕੇਸ ਦੇ ਵਿੱਚ ਵੀ ਬੱਚੀ ਜਿਹੜੀ ਹੈ ਉਹ ਆਪਣੀ ਮਾਂ ਦੇ ਕੋਲ ਜਾਂਦੀ ਹੈ। ਉੱਥੇ ਔਰਤਾਂ ਹੀ ਕੇਸ ਨੂੰ ਦੱਬ ਰਹੀਆਂ ਨੇ। ਔਰਤਾਂ ਆਪਣੇ ਬੱਚਿਆਂ ਦੀ ਆਵਾਜ਼ ਕਿਉਂ ਨਹੀਂ ਬਣ ਰਹੀਆਂ, ਜਦ ਕਿ ਕਾਨੂੰਨ ਨਾਲ ਹੁੰਦਾ ਹੈ? ਫਿਰ ਕੀ ਕਾਰਨ ਹੋ ਜਾਂਦਾ ਹੈ ਕਿ ਸਾਡੇ ਘਰ ਦੇ ਵਿੱਚ ਜਦੋਂ ਛੋਟੀਆਂ ਬੱਚੀਆਂ ਦੇ ਨਾਲ ਗਲਤ ਹਰਕਤਾਂ ਹੋ ਰਹੀਆਂ ਹੁੰਦੀਆਂ ਨੇ, ਉਹ ਆਪਣੀਆਂ ਮਾਂ ਕੋਲ ਜਾਂਦੀਆਂ, ਭੈਣਾਂ ਕੋਲ ਜਾਂਦੀਆਂ ਹੈ ਤੇ ਉਹ ਮਾਵਾਂ ਭੈਣਾਂ ਜਿਹੜੀਆਂ ਹੈ ਉਹਨਾਂ ਦੇ ਮੂੰਹ ਬੰਦ ਕਰ ਦਿੰਦੀਆਂ ਨੇ ਕਿ ਕੋਈ ਲੋੜ ਨਹੀਂ, ਇਹ ਗੱਲ ਕਿਸੇ ਨਾਲ ਨਹੀਂ ਕਰਨੀ, ਇਹ ਤਾਂ ਸਾਰਿਆਂ ਨਾਲ ਹੁੰਦਾ ਹੈ। ਇਦਾਂ ਕਿਉਂ?
ਸਭ ਤੋਂ ਵੱਡਾ ਇਸ ਦੇ ਲਈ ਸਮਾਜ ਜ਼ਿੰਮੇਵਾਰ ਆ, ਕਿਉਂਕਿ ਜਦੋਂ ਸਮਾਜ ਦੇ ਵਿੱਚ ਇਹ ਚੀਜ਼ ਪਹੁੰਚਦੀ ਹੈਗੀ ਹੈ ਕਿ ਫਲਾਣੇ ਦੀ ਧੀ ਨਾਲ ਇਹ ਘਟਨਾ ਘਟ ਗਈ, ਤਾਂ ਲੋਕ ਜਿਹੜੇ ਆ ਨਾ ਬਹੁਤ ਸਾਰੇ ਮੂੰਹ ਜੋੜ-ਜੋੜ ਕੇ ਗੱਲਾਂ ਕਰਦੇ ਆ। ਜਦੋਂ ਇਹ ਗੱਲਾਂ ਕਰਦੇ ਆ ਤਾਂ ਮਾਂ-ਬਾਪ ਨੂੰ ਲੱਗਦਾ ਹੈਗਾ ਕਿ ਸ਼ਾਇਦ ਸਾਡੇ ਬੱਚੇ ਦਾ ਜਿਹੜਾ ਭਵਿੱਖ ਹੈਗਾ ਆ ਉਹ ਖਤਮ ਹੋ ਜਾਏਗਾ, ਉਹਦਾ ਭਵਿੱਖ ਜਿਹੜਾ ਆ ਨਹੀਂ ਬਚੇਗਾ। ਲੋਕ ਜਿਹੜੇ ਹੈਗੇ ਆਪਾਂ ਕਹਿ ਸਕਦੇ ਕਿ ਗੱਲਾਂ 'ਚੋਂ ਸਵਾਦ ਭਾਲਣਾ ਸ਼ੁਰੂ ਕਰ ਦਿੰਦੇ ਹੈਗੇ ਆ। ਆਪਾਂ ਇੱਥੇ ਸਾਰਿਆਂ ਦੀ ਗੱਲ ਨਹੀਂ ਕਰਦੇ, ਕੁਛ ਕੁ ਦਾ ਆਪਾਂ ਜ਼ਿਕਰ ਕਰ ਰਹੇ ਹੈਗੇ ਆ। ਜਦੋਂ ਤੱਕ ਅਸੀਂ ਇੱਕ ਵਧੀਆ ਸਮਾਜ ਨਹੀਂ ਸਿਰਜਾਂਗੇ ਜਿਹਦੇ ਵਿੱਚ ਇਹ ਹੈ ਕਿ ਜੇ ਕਿਸੇ ਨਾਲ ਮਾੜਾ ਹੋਇਆ ਉਹਦੇ ਨਾਲ ਹਮਦਰਦੀ ਕੀਤੀ ਜਾਵੇ, ਉਹਦੀਆਂ ਗੱਲਾਂ ਨੂੰ ਜਿਹੜਾ ਹੋਰ ਢੰਗ ਨਾਲ ਨਾ ਉਛਾਲਿਆ ਜਾਵੇ, ਤਾਂ ਮਾਵਾਂ ਜਿਹੜੀਆਂ ਨੇ ਕਦੇ ਨਹੀਂ ਚਾਹਣਗੀਆਂ ਕਿ ਉਹਨਾਂ ਦੇ ਬੱਚਿਆਂ ਦੇ ਜਿਹੜੇ ਦੋਸ਼ੀ ਹੈਗੇ ਆ, ਬੇਸ਼ੱਕ ਉਹ ਪਰਿਵਾਰਕ ਮੈਂਬਰ ਹੀ ਕਿਉਂ ਨਾ ਹੋਣ, ਉਹਨਾਂ ਨੂੰ ਸਜ਼ਾਵਾਂ ਜਿਹੜੀਆਂ ਉਹ ਦਿਵਾਉਣਗੀਆਂ। ਇੱਥੇ ਸਾਰਾ ਸਮਾਜ ਦਾ ਦਬਾਅ ਹੁੰਦਾ ਆ, ਕਿਉਂਕਿ ਕਹਿੰਦੇ ਹੈਗੇ ਆ ਨਾ ਕਿ ਸਮਾਜ ਦਾ ਦਬਾਅ ਇੰਨਾ ਵੱਡਾ ਹੁੰਦਾ ਨਾ, ਉਹਦੇ ਅੱਗੇ ਵੱਡੇ ਤੋਂ ਵੱਡਾ ਨੇਤਾ ਜਿਹੜਾ ਹੈਗਾ ਆ ਉਹ ਵੀ ਝੁਕ ਜਾਂਦਾ ਹੈਗਾ ਆ। ਇਹ ਤਾਂ ਫਿਰ ਇੱਕ ਪਰਿਵਾਰ ਦੇ ਜੀ ਹੈਗੇ ਆ ਜਿਹੜੇ ਝੁਕ ਹੀ ਜਾਣੇ ਆ।
ਤੇ ਹੁਣ ਆਪਾਂ ਗੱਲ ਕਰਦੇ ਹਾਂ ਦੂਜੇ ਪੱਖ ਦੀ। ਇਹ ਤਾਂ ਹੋਇਆ ਵੀ ਔਰਤਾਂ ਦੇ ਨਾਲ ਬੇਇਨਸਾਫੀ ਹੁੰਦੀ ਹੈ, ਅੱਜ ਵੀ ਔਰਤ ਜਿਹੜੀ ਹੈ ਸੁਰੱਖਿਅਤ ਮਹਿਸੂਸ ਨਹੀਂ ਕਰਦੀ। ਦੂਜੇ ਪਾਸੇ ਇਹ ਵੀ ਹੈ ਕਿ ਬਹੁਤ ਸਾਰੀਆਂ ਔਰਤਾਂ ਆਪਣੇ ਅਧਿਕਾਰਾਂ ਦੀ ਦੁਰਵਰਤੋਂ ਵੀ ਕਰ ਰਹੀਆਂ ਨੇ। ਬਹੁਤ ਸਾਰੇ ਇਸ ਤਰ੍ਹਾਂ ਦੇ ਕੇਸ ਵੀ ਨੇ ਜਿਸ ਦੇ ਵਿੱਚ ਮਰਦਾਂ ਨੂੰ ਜਿਹੜਾ ਹੈ ਉਹ ਫਸਾਇਆ ਜਾ ਰਿਹਾ ਹੈ, ਉਹਨਾਂ ਉੱਤੇ ਝੂਠੇ ਇਲਜ਼ਾਮ ਲਗਾਏ ਜਾਂਦੇ ਆ, ਇੱਥੋਂ ਤੱਕ ਕਿ ਉਹਦੇ ਪਰਿਵਾਰਾਂ ਨੂੰ ਵੀ ਜਿਹੜਾ ਹੈ ਉਹ ਕਿਤੇ ਨਾ ਕਿਤੇ ਕਾਨੂੰਨੀ ਦਾਅ ਪੇਚ ਦੇ ਵਿੱਚ ਫਸਾ ਲਿਆ ਜਾਂਦਾ ਹੈ। ਹੁਣ ਉਹਨਾਂ ਬਾਰੇ ਕੀ ਕਹੋਗੇ? ਕਿਉਂਕਿ ਬਹੁਤ ਸਾਰੀਆਂ ਔਰਤਾਂ ਜਦੋਂ ਇਦਾਂ ਕਰਦੀਆਂ ਨੇ ਨਾ, ਤਾਂ ਫਿਰ ਕਿਤੇ ਨਾ ਕਿਤੇ ਅੱਜ ਕੱਲ ਮਰਦ ਇਹ ਕਹਿੰਦੇ ਆ ਕਿ ਅੱਜ ਕੱਲ ਤਾਂ ਮਰਦ ਸੁਰੱਖਿਅਤ ਨਹੀਂ ਹੈ।
ਜੀ, ਤੁਸੀਂ ਬਿਲਕੁਲ ਸਹੀ ਗੱਲ ਕਹੀ ਹੈਗੀ ਕਿ ਔਰਤਾਂ ਅਜਿਹਾ ਕਰਦੀਆਂ ਨੇ, ਪਰ ਉਹਨਾਂ ਦੀ ਗਿਣਤੀ ਕਿੰਨੀ ਕੁ ਹੈ? ਇਹ ਮੁੱਠੀ ਭਰ ਔਰਤ ਆ ਜਿਹੜੀ ਇਸ ਤਰ੍ਹਾਂ ਕਰਦੀ ਹੈਗੀ, ਜਾਂ ਆਪਾਂ ਕਹਿ ਸਕਦੇ ਹਾਂ ਆਟੇ 'ਚ ਲੂਣ ਬਰਾਬਰ ਉਹਨਾਂ ਦੀ ਗਿਣਤੀ ਹੈਗੀ ਹੈ। ਪਰ ਜ਼ਿਆਦਾਤਰ ਔਰਤਾਂ ਨਾਲ ਜਿਹੜਾ ਹੈ ਜਦੋਂ ਅਤਿਆਚਾਰ ਹੁੰਦਾ ਆ ਉਹ ਤਾਂ ਸਾਹਮਣੇ ਨਹੀਂ ਆਉਂਦਾ।
ਇਹ ਗੱਲ ਖੁਦ ਜਿਹੜਾ ਹੈਗਾ ਆ ਅੰਕੜੇ ਮੰਨਦੇ ਹੈਗੇ ਆ ਕਿ ਔਰਤਾਂ ਨਾਲ ਜਦੋਂ ਵੀ ਉਹਨਾਂ ਨਾਲ ਕੁਝ ਗਲਤ ਹੁੰਦਾ ਆ, ਉਹਨਾਂ ਵਿੱਚੋਂ ਬਹੁਤੇ ਜਿਹੜੇ ਆ ਸਾਹਮਣੇ ਨਹੀਂ ਆਉਂਦੇ, ਦਬਾ ਦਿੱਤੇ ਜਾਂਦੇ ਆ, ਚਾਹੇ ਉਹ ਪਰਿਵਾਰ ਵੱਲੋਂ ਦਬਾਏ ਜਾਣ, ਚਾਹੇ ਸਮਾਜ ਦੇ ਦਬਾਅ ਕਰਕੇ ਦਬਾਏ ਜਾਣ, ਜਾਂ ਔਰਤ ਖੁਦ ਹੀ ਜਿਹੜੀ ਆ ਹਿੰਮਤ ਨਹੀਂ ਕਰ ਪਾਉਂਦੀ ਹੈਗੀ। ਵਾਕਈ ਤੁਸੀਂ ਸਹੀ ਗੱਲ ਕਹੀ ਹੈਗੀ ਹੈ ਕਿ ਦਾਜ ਦਹੇਜ ਦੇ ਪਰਚਿਆਂ ਦੀ ਜਿਹੜਾ ਹੈ ਬਹੁਤ ਜ਼ਿਆਦਾ ਦੁਰਵਰਤੋਂ ਔਰਤਾਂ ਕਰਦੀਆਂ ਹੈਗੀਆਂ ਆ। ਦੇਖੋ, ਜੇਕਰ ਆਪਾਂ ਇੱਕ ਸਰਵੇਖਣ ਦੀ ਗੱਲ ਕਰੀਏ ਨਾ, 74% ਜਿਹੜੇ ਹੈਗੇ ਆ ਬਲਾਤਕਾਰ ਦੇ ਕੇਸ ਝੂਠੇ ਹੁੰਦੇ ਆ, ਜਿਹਦੇ ਵਿੱਚ ਮਰਦ ਨੂੰ ਫਸਾਇਆ ਜਾਂਦਾ ਆ। ਦੇਖੋ, ਜਦੋਂ ਝੂਠਾ ਮਰਦ ਫਸਦਾ ਹੈਗਾ, ਕਿੰਨਾ ਦੁੱਖ ਮੰਨਿਆ ਜਾਂਦਾ ਆ ਤੇ ਕਿੰਨਾ ਜਿਹੜਾ ਸਾਡੇ ਸਮਾਜ ਵਿੱਚ ਕਿਹਾ ਜਾਂਦਾ ਕਿ ਔਰਤਾਂ ਜਿਹੜਾ ਆਪਣੇ ਅਧਿਕਾਰਾਂ ਦੀ ਦੁਰਵਰਤੋਂ ਕਰ ਰਹੀਆਂ ਨੇ। ਤੇ ਬਹੁਤ ਸਾਰੇ ਮਰਦ ਜਿਹੜੇ ਹੈਗੇ ਆ ਸਾਲਾਂ ਤੋਂ ਜਿਹੜਾ ਔਰਤਾਂ ਨੂੰ ਦਬਾ ਕੇ ਰੱਖ ਰਹੇ ਆ, ਉਹਨਾਂ ਦੇ ਅਧਿਕਾਰਾਂ ਦਾ ਜਿਹੜਾ ਹਨਨ ਕਰ ਰਹੇ ਹੈਗੇ ਆ, ਤੇ ਔਰਤ ਕਿੰਨੀ ਦੁਖੀ ਹੋਵੇਗੀ, ਇਹ ਵੀ ਤਾਂ ਸੋਚੋ ਨਾ।
ਵਾਕਈ ਗੱਲ ਹੈ ਦਮਨ ਕਿ ਚਾਹੇ ਹਿੰਸਾ ਹੋਵੇ, ਚਾਹੇ ਉਹ ਮਰਦ ਦੇ ਪ੍ਰਤੀ ਹੋਵੇ, ਚਾਹੇ ਉਹ ਔਰਤ ਪ੍ਰਤੀ ਹੋਵੇ, ਚਾਹੇ ਉਹ ਸਰੀਰਕ ਹੋਵੇ, ਚਾਹੇ ਉਹ ਮਾਨਸਿਕ ਹੋਵੇ, ਹਿੰਸਾ ਹਿੰਸਾ ਹੀ ਹੁੰਦੀ ਹੈ ਤੇ ਇਹ ਕਿਸੇ ਦੇ ਵਿਰੁੱਧ ਹੋਵੇ ਗਲਤ ਹੀ ਹੁੰਦੀ ਹੈ। ਪਰ ਇਸ ਦੇ ਨਾਲ ਇੱਕ ਸਵਾਲ ਪੈਦਾ ਹੁੰਦਾ ਹੈ ਕਿ ਹੁਣ ਆਪਾਂ ਇਹ ਤਾਂ ਕਹਿ ਦਿੱਤਾ ਵੀ ਔਰਤ ਸੁਰੱਖਿਅਤ ਨਹੀਂ ਹੈ, ਕਾਰਨ ਕੀ ਲੱਗਦਾ ਹੈ ਤੁਹਾਨੂੰ?
ਸਭ ਤੋਂ ਵੱਡਾ ਕਾਰਨ ਕੀ ਹੈਗਾ ਹੈ ਕਿ ਜਦੋਂ ਅਸੀਂ ਬੱਚਿਆਂ ਦੀ ਪਰਵਰਿਸ਼ ਕਰਦੇ ਹਾਂ, ਖਾਸ ਕਰਕੇ ਮੁੰਡਿਆਂ ਦੀ, ਤਾਂ ਅਸੀਂ ਉਹਨੂੰ ਇਹ ਕਹਿੰਦੇ ਹੈਗੇ ਆ ਕਿ ਦੇਖ ਬਈ, ਤੂੰ ਰੋ ਨਹੀਂ ਸਕਦਾ। ਇੱਕ ਕਹਾਵਤ ਵੀ ਤਾਂ ਬਣੀ ਹੋਈ ਹੈ ਕਿ ਮਰਦ ਰੋਤੇ ਨਹੀਂ ਹੈ। ਜਦੋਂ ਅਸੀਂ ਇਹ ਕਹਿ ਦਿੰਦੇ ਆ ਕਿ ਮਰਦ ਰੋਤੇ ਨਹੀਂ ਹੈ, ਚਾਹੇ ਉਹ ਜਿਹੋ ਜਿਹਾ ਮਰਜ਼ੀ ਅੰਦਰੋਂ ਮਹਿਸੂਸ ਕਰਦੇ ਹੋ, ਜੇ ਉਹ ਰੋ ਨਹੀਂ ਸਕਦੇ, ਆਪਣੀਆਂ ਫੀਲਿੰਗਸ ਨੂੰ ਐਕਸਪ੍ਰੈਸ ਹੀ ਨਹੀਂ ਕਰ ਸਕਦੇ ਹੈਗੇ, ਤਾਂ ਫਿਰ ਜਿਹੜਾ ਹੈਗਾ ਆ ਉਹਨਾਂ ਦੇ ਵਿੱਚ ਹਿੰਸਾ ਦੀਆਂ ਭਾਵਨਾਵਾਂ ਵੱਧਦੀਆਂ ਹੈਗੀਆਂ ਆ। ਦੂਜਾ, ਇੱਕ ਘਰ ਦੇ ਵਿੱਚ ਜਿਹੜਾ ਹੈ ਇੱਕ ਬੇਟਾ ਹੈਗਾ ਆ, ਇੱਕ ਬੇਟੀ ਹੈਗੀ ਆ। ਬੇਸ਼ੱਕ ਅਜੋਕੇ ਸਮੇਂ ਦੇ ਵਿੱਚ ਇੱਕ ਵਿਤਕਰਾ ਘੱਟ ਹੁੰਦਾ ਆ, ਪਰ ਹੁੰਦਾ ਹੈਗਾ ਆ। ਅੱਜ ਦੇ ਸਮੇਂ ਦੇ ਵਿੱਚ ਜੇਕਰ ਆਪਾਂ ਦੇਖੀਏ ਤਾਂ ਕਿਤੇ ਨਾ ਕਿਤੇ ਜਿਹੜਾ ਹੈ ਮੁੰਡਿਆਂ ਨੂੰ ਖੁੱਲ੍ਹ ਦਿੱਤੀ ਜਾਂਦੀ ਹੈਗੀ ਆ, ਕੁੜੀਆਂ ਨੂੰ ਕਿਤੇ ਨਾ ਕਿਤੇ ਦਬਾਇਆ ਜਾਂਦਾ ਹੈਗਾ ਆ। ਜਦੋਂ ਕਿਸੇ ਚੀਜ਼ ਨੂੰ ਆਪਾਂ ਬੇਹੱਦ ਖੁੱਲ੍ਹ ਦੇਵਾਂਗੇ ਨਾ, ਉਹ ਨਜਾਇਜ਼ ਹੋ ਜਾਂਦੀ ਆ। ਜਿਵੇਂ ਜੇਕਰ ਮੁੰਡਾ ਕਵੇ ਕਿ ਮੈਨੂੰ ਮੋਟਰਸਾਈਕਲ ਚਾਹੀਦਾ ਆ, ਬੇਸ਼ੱਕ ਉਹ ਛੋਟੀ ਜਮਾਤ ਦੇ ਵਿੱਚ ਪੜ੍ਹਦਾ ਹੋਵੇ, ਮਾਪੇ ਉਹਨੂੰ ਲੈ ਕੇ ਦੇਣ ਦੀ ਕੋਸ਼ਿਸ਼ ਕਰਨਗੇ। ਜੇਕਰ ਛੇਵੀਂ ਜਮਾਤ ਦੀ ਕੁੜੀ ਕਹਿ ਦੇਵੇ ਕਿ ਮੈਨੂੰ ਸਕੂਟੀ ਚਾਹੀਦੀ ਹੈ, ਕਿੰਨੇ ਕੁ ਮਾਪੇ ਲੈ ਕੇ ਦੇਣਗੇ? ਸਭ ਤੋਂ ਵੱਡਾ ਸਵਾਲ ਇਹ ਪੈਦਾ ਹੁੰਦਾ ਆ। ਫਿਰ ਉਸ ਤੋਂ ਅੱਗੇ ਜੇਕਰ ਮੁੰਡਾ ਕਹਿੰਦਾ ਹੈਗਾ ਕਿ ਮੈਂ ਕਾਰ ਚਲਾਉਣੀ ਸਿੱਖਣੀ ਹੈਗੀ ਆ, ਬੇਸ਼ੱਕ ਉਹਦੀ ਉਮਰ 18 ਸਾਲ ਨਹੀਂ ਹੋਈ, ਤਾਂ ਬਹੁਤ ਸਾਰੇ ਮਾਪੇ ਸਿਖਾਉਂਦੇ ਆ ਕਿ ਚਲਾ ਸਕਦਾ ਆ ਤੂੰ। ਜੇਕਰ ਕੁੜੀ ਕਵੇ ਕਿ ਮੈਂ ਚਲਾਉਣੀ ਸਿੱਖਣੀ ਆ, ਉਹਨੂੰ ਕਹਿਣਗੇ ਪਹਿਲਾਂ ਤੂੰ ਲਾਇਸੈਂਸ ਬਣਾ ਲੈ, ਫਿਰ ਤੂੰ ਚਲਾਵੀਂ। ਕਿਤੇ ਨਾ ਕਿਤੇ ਜਿਹੜਾ ਵਿਤਕਰਾ ਹੁੰਦਾ ਹੈਗਾ ਨਾ, ਇਹਦੇ ਵਿੱਚ ਜਿਹੜਾ ਅਸੀਂ ਜਦੋਂ ਨਜਾਇਜ਼ ਖੁੱਲ੍ਹਾਂ ਦੇ ਦਿੰਨੇ ਆ, ਚਾਹੇ ਕੁੜੀਆਂ ਨੂੰ ਚਾਹੇ ਮੁੰਡਿਆਂ ਨੂੰ, ਉਹ ਜਿਹੜਾ ਹੈ ਫਿਰ ਸਾਡੇ ਸਮਾਜ ਨੂੰ ਖਰਾਬ ਕਰਦੀਆਂ ਆ।
ਕਿਤੇ ਨਾ ਕਿਤੇ ਦਮਨ, ਤੁਹਾਨੂੰ ਇਦਾਂ ਨਹੀਂ ਲੱਗਦਾ ਕਿ ਮਾਪੇ ਵੀ ਸੁਰੱਖਿਅਤ ਮਹਿਸੂਸ ਕਰਦੇ ਆ ਆਪਣੇ ਧੀਆਂ ਨੂੰ ਲੈ ਕੇ? ਕਿਤੇ ਨਾ ਕਿਤੇ ਇਦਾਂ ਤਾਂ ਨਹੀਂ ਮਹਿਸੂਸ ਹੁੰਦਾ ਵੀ ਉਹਨਾਂ ਨੂੰ ਲੱਗਦਾ ਵੀ ਚੱਲ ਮੁੰਡੇ ਆ, ਇਹ ਤਾਂ ਫਿਰ ਵੀ ਆਪਣੇ ਆਪ ਨੂੰ ਸਾਂਭ ਲੈਣਗੇ, ਹਾਏ ਸਾਡੀ ਕੁੜੀ ਦੇ ਨਾਲ ਕੋਈ ਮਾੜੀ ਘਟਨਾ ਨਾ ਵਾਪਰ ਜਾਵੇ? ਮੈਨੂੰ ਅੱਜ ਵੀ ਯਾਦ ਹੈ ਕਿ ਮੇਰੇ ਕੁਲੀਗ ਹੁੰਦੇ ਸੀਗੇ ਤੇ ਜਦੋਂ ਉਹਨਾਂ ਦੇ ਬੱਚਾ ਹੋਣ ਵਾਲਾ ਸੀਗਾ ਤਾਂ ਉਹਨਾਂ ਨੇ ਇਹ ਗੱਲ ਮੈਨੂੰ ਕਹੀ, ਪੜ੍ਹੇ ਲਿਖੇ ਸੀਗੇ, ਮੇਰੇ ਨਾਲ ਪ੍ਰੋਫੈਸਰ ਸੀ, ਤਾਂ ਉਹਨਾਂ ਨੇ ਮੈਨੂੰ ਇਹ ਗੱਲ ਕਹੀ ਕਿ ਕਾਸ਼ ਮੇਰੇ ਕੁੜੀ ਨਾ ਹੋਵੇ। ਤਾਂ ਮੈਂ ਉਹਨਾਂ ਨੂੰ ਪੁੱਛਿਆ ਕਿਉਂ ਵੀ ਕੁੜੀ ਕਿਉਂ ਨਾ ਹੋਵੇ, ਤੁਸੀਂ ਪੜ੍ਹੇ ਲਿਖੇ ਹੋ, ਤੁਸੀਂ ਖੁਦ ਕੁੜੀ ਹੋ। ਕਹਿੰਦੀ ਰੀਨਾ, ਧੀਆਂ ਨੂੰ ਸਾਂਭਣਾ ਬਹੁਤ ਔਖਾ ਹੈ, ਮੁੰਡਿਆਂ ਦਾ ਕੀ ਹੈ, ਜਿੱਥੇ ਮਰਜ਼ੀ ਖੇਹ ਖਾਂਦੇ ਰਹਿਣ।
ਤੇ ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਕਿ ਧੀਆਂ ਦੇ ਮਾਪੇ ਵੀ ਅਸੁਰੱਖਿਅਤ ਨੇ?
ਜੀ, ਵਾਕਈ ਮੈਂ ਇੱਥੇ ਤੁਹਾਨੂੰ ਇੱਕ ਚੀਜ਼ ਦੱਸਣਾ ਚਾਹੁੰਦੀ ਹਾਂ, ਇਹ ਗੱਲ ਬਿਲਕੁਲ ਸਹੀ ਹੈਗਾ ਆ। ਮੈਂ ਅੱਜ ਤੋਂ ਬਹੁਤ ਸਾਲ ਪਹਿਲਾਂ ਇੱਕ ਲਿਖਤ ਲਿਖੀ ਸੀ, ਜਿਹਦੇ ਵਿੱਚ ਮੈਂ ਜ਼ਿਕਰ ਕੀਤਾ ਸੀਗਾ ਕਿ ਮਾਪੇ ਜਿਹੜੇ ਹੈਗੇ ਆ, ਇਸ ਗੱਲੋਂ ਨਹੀਂ ਡਰਦੇ ਹੈਗੇ ਕਿ ਸਾਡੇ ਘਰੇ ਕੁੜੀ ਪੈਦਾ ਹੋਊਗੀ, ਉਹ ਇਸ ਕਰਕੇ ਡਰਦੇ ਹੈਗੇ ਕਿ ਅੱਗੇ ਜਾ ਕੇ ਇਹਦੇ ਨਾਲ ਹੋਵੇਗਾ ਕੀ। ਤੇ ਕਿਤੇ ਨਾ ਕਿਤੇ ਧੀ ਦੀ ਸੁਰੱਖਿਆ ਨੂੰ ਲੈ ਕੇ ਡਰਦੇ ਹੈਗੇ ਆ, ਚਾਹੇ ਉਹ ਪੜ੍ਹੇ ਲਿਖੇ ਆ, ਚਾਹੇ ਉਹ ਅਨਪੜ੍ਹ ਹੈਗੇ ਆ। ਜਿਹੜੀਆਂ ਕੁੜੀਆਂ ਮਾਂ ਦੀਆਂ ਕੁੱਖਾਂ ਦੇ ਵਿੱਚ ਕਤਲ ਹੋਣ ਤੋਂ ਬਚ ਜਾਂਦੀਆਂ ਹੈਗੀਆਂ ਆ, ਉਹਨੂੰ ਫਿਰ ਮਾਪੇ ਜਿਹੜਾ ਸਮਾਜ ਤੋਂ ਬਚਾਉਂਦੇ ਹੈਗੇ ਆ। ਸਮਾਜ ਤੋਂ ਬਚਾਉਂਦੇ, ਜਦੋਂ ਉਹਦਾ ਵਿਆਹ ਕਰਦੇ ਆ ਤੇ ਬਹੁਤ ਸਾਰੇ ਦਾਜ ਦੇ ਲੋਭੀ ਜਿਹੜੇ ਮੂੰਹ ਅੱਡੀ ਖੜੇ ਹੁੰਦੇ ਆ ਕਿ ਆਵੇ ਤਾਂ ਅਸੀਂ ਇਹਨੂੰ ਨਿਗਲੀਏ। ਉਸ ਨਿਗਲਣ ਦੇ ਵਿੱਚ ਜਿਹੜਾ ਹੈਗਾ ਉਸ ਧੀ ਨੂੰ ਕਿੰਨੇ ਤਸੀਹੇ ਝੱਲਣੇ ਪੈਣਗੇ। ਉੱਥੇ ਜਿਹੜਾ ਮਾਪੇ ਰੋਜ਼-ਰੋਜ਼ ਮਰਨਗੇ। ਇੱਕ ਦਿਨ ਮਰਿਆ ਇਨਸਾਨ ਸੌਖਾ ਹੋ ਜਾਂਦਾ, ਜਿਹਨੂੰ ਰੋਜ਼-ਰੋਜ਼ ਮਰਨਾ ਪੈਂਦਾ ਹੋਇਆ ਨਾ, ਉਹਨੂੰ ਪੁੱਛ ਕੇ ਦੇਖੋ ਜਿਹੜਾ ਮਰਦਾ ਹੈਗਾ ਆ। ਸੋ ਸਾਡੇ ਸਮਾਜ ਦੇ ਵਿੱਚ ਸਭ ਤੋਂ ਵੱਡਾ ਕਾਰਨ ਹੀ ਇਹ ਹੈਗਾ ਆ ਕਿ ਕਿਤੇ ਨਾ ਕਿਤੇ ਜਿਹੜਾ ਇੱਕ ਅਸੀਂ ਵਧੀਆ ਮਾਹੌਲ ਹੀ ਨਹੀਂ ਸਿਰਜ ਸਕੇ, ਜਿਸ ਦੇ ਵਿੱਚ ਚਾਹੇ ਔਰਤ ਆ ਚਾਹੇ ਮਰਦ ਆ, ਉਸ ਨੂੰ ਇਨਸਾਨ ਸਮਝ ਕੇ ਜਿਹੜਾ ਹੈ ਵਿਚਰਿਆ ਜਾਵੇ।
ਬਿਲਕੁਲ, ਤੇ ਹੁਣ ਗੱਲ ਇੱਥੇ ਆ ਜਾਂਦੀ ਹੈ ਕਿ ਫਿਰ ਇਹ ਸੁਰੱਖਿਅਤ ਮਾਹੌਲ ਬਣਾਇਆ ਕਿੱਦਾਂ ਜਾਵੇ? ਆਪਾਂ ਕਹਿ ਦਿੰਦੇ ਹਾਂ ਕਿ ਸਰਕਾਰਾਂ ਨੂੰ ਕੁਝ ਕਰਨਾ ਚਾਹੀਦਾ ਹੈ। ਸਰਕਾਰਾਂ ਕਹਿ ਦਿੰਦੀਆਂ ਨੇ ਕਿ ਅਸੀਂ ਤਾਂ ਕਾਨੂੰਨ ਬਣਾ ਦਿੱਤੇ ਨੇ, ਕਾਨੂੰਨ ਪਾਸ ਹੋ ਚੁੱਕੇ ਨੇ। ਹੁਣ ਬਹੁਤ ਸਾਰੇ ਇਦਾਂ ਦੇ ਕੇਸ ਹੋਏ ਨੇ, ਜਿੱਦਾਂ ਨਿਰਭਿਆ ਕਾਂਡ ਵੀ ਹੋਇਆ ਹੈ, ਠੀਕ ਹੈ, ਉਸ ਤੋਂ ਬਾਅਦ ਸਾਲਾਂ ਹੀ ਲੱਗ ਜਾਂਦੇ ਨੇ ਕਈ ਵਾਰੀ ਇਨਸਾਫ ਮਿਲਣ ਨੂੰ। ਤੇ ਕਿਸ ਤਰੀਕੇ ਦੇ ਨਾਲ ਫਿਰ ਮਾਹੌਲ ਸਿਰਜਿਆ ਜਾਵੇ?
ਦੇਖੋ ਜੀ, ਕਾਨੂੰਨ ਬੇਸ਼ੱਕ ਬਣ ਗਏ ਹੈਗੇ ਆ, ਪਰ ਫਿਰ ਵੀ ਕਿਤੇ ਨਾ ਕਿਤੇ ਜਿਹੜਾ ਹੈਗਾ ਆ ਔਰਤਾਂ ਦੇ ਉੱਤੇ ਅਤਿਆਚਾਰ ਹੋ ਰਿਹਾ। ਉਹ ਪਹਿਲਾਂ ਵੀ ਹੋ ਰਿਹਾ ਸੀ ਤੇ ਅੱਜ ਵੀ ਹੋ ਰਿਹਾ, ਉਹ ਤਾਂ ਨਹੀਂ ਖਤਮ ਹੋਇਆ। ਕਾਨੂੰਨਾਂ ਦੇ ਵਿੱਚ ਅਸੀਂ ਸਮੇਂ-ਸਮੇਂ ਤੇ ਜਿਹੜੇ ਆ ਬਦਲਾਵ ਕਰਦੇ ਰਹੇ ਹੈਗੇ ਆ। ਸਰਕਾਰ ਇੱਕ ਚੰਗਾ ਕਦਮ ਚੁੱਕ ਦਿੰਦੀ ਆ, ਉਹ ਕਾਨੂੰਨ ਬਣਾ ਦਿੰਦੀ ਹੈ, ਪਰ ਕਿਤੇ ਨਾ ਕਿਤੇ ਕਾਨੂੰਨਾਂ ਦੇ ਵਿੱਚ ਵੀ ਜਿਹੜਾ ਹੈ ਕਿਤੇ ਨਾ ਕਿਤੇ ਜਿਹੜੇ ਹੈ ਦਾਅ ਪੇਚ ਹੁੰਦੇ, ਜਿਨ੍ਹਾਂ ਕਰਕੇ ਇਨਸਾਨ ਜਿਹੜਾ ਬਚ ਜਾਂਦਾ ਹੈਗਾ ਆ। ਜੇਕਰ ਆਪਾਂ ਗੱਲ ਕਰੀਏ ਅੱਜ ਦੇ ਸਮਾਜ ਦੀ, ਤੇ ਜੇਕਰ ਅਸੀਂ ਆਪਣੇ ਸਮਾਜ ਨੂੰ ਸੁਧਾਰਨਾ ਤਾਂ ਸਾਨੂੰ ਬਹੁਤ ਸਾਰੀਆਂ ਕੁਰੀਤੀਆਂ ਨੂੰ ਖਤਮ ਕਰਨਾ ਪਏਗਾ। ਮੈਂ ਤੁਹਾਨੂੰ ਦੱਸਦੀ ਹਾਂ, ਇੱਕ ਦਿਨ ਅਸੀਂ ਚੰਡੀਗੜ੍ਹ ਦੇ ਵਿੱਚ ਸ਼ੂਟ ਕਰ ਰਹੇ ਸੀਗੇ ਤੇ ਅਸੀਂ ਇੱਕ ਫਿਲਮ ਦਾ ਸ਼ੂਟ ਕਰ ਰਹੇ ਸੀ, ਤਾਂ ਉਸ ਪਾਰਕ ਦੇ ਵਿੱਚ ਇੱਕ ਔਰਤ ਆਉਂਦੀ ਹੈ ਤਾਂ ਸਾਨੂੰ ਪੁੱਛਦੀ ਹੈ ਕਿ ਤੁਸੀਂ ਕੀ ਕਰ ਰਹੇ ਹੋ? ਅਸੀਂ ਉਸ ਨੂੰ ਕਿਹਾ ਕਿ ਅਸੀਂ ਇੱਕ ਫਿਲਮ ਬਣਾ ਰਹੇ ਹਾਂ, ਸਮਾਜਿਕ ਮੁੱਦੇ ਦੇ ਉੱਤੇ ਫਿਲਮ ਆ। ਤਾਂ ਉਸ ਔਰਤ ਨੇ ਕਿਹਾ ਕਿ ਇੱਕ ਮੁੱਦਾ ਮੈਂ ਵੀ ਤੁਹਾਨੂੰ ਦੱਸਦੀ ਹਾਂ, ਉਹਦੇ ਉੱਤੇ ਤੁਸੀਂ ਫਿਲਮ ਬਣਾਓ। ਅਸੀਂ ਕਿਹਾ ਉਹ ਮੁੱਦਾ ਕਿਹੜਾ ਆ? ਕਹਿੰਦੀ ਕਿ ਮੁੱਲ ਦੀਆਂ ਔਰਤਾਂ। ਅਸੀਂ ਕਿਹਾ ਉਹ ਕਿਵੇਂ? ਕਹਿੰਦੀ ਮੈਂ ਖੁਦ ਇੱਕ ਮੁੱਲ ਦੀ ਔਰਤ ਹੈਗੀ ਆ, ਮੇਰਾ ਪਤੀ ਜਿਹੜਾ ਹੈਗਾ ਆ ਉਹ ਪੈਸੇ ਦੇ ਕੇ ਮੈਨੂੰ ਖਰੀਦ ਕੇ ਲਿਆਇਆ ਮੇਰੇ ਮਾਪਿਆਂ ਕੋਲੋਂ, ਤੇ ਹੁਣ ਜਿਹੜਾ ਮੈਂ ਕੁਝ ਵੀ ਨਹੀਂ ਕਰ ਸਕਦੀ, ਮੈਂ ਹਿੰਸਾ ਨੂੰ ਵੀ ਸਹਿ ਰਹੀ ਹਾਂ, ਮੈਂ ਆਪਣੇ ਪੇਕਿਆਂ ਦੇ ਘਰ ਵੀ ਨਹੀਂ ਜਾ ਸਕਦੀ ਕਿਉਂਕਿ ਮੈਂ ਇੱਕ ਮੁੱਲ ਦੀ ਔਰਤ ਹੈਗੀ ਆ। ਤੁਸੀਂ ਦੇਖੋ ਕਿ ਅੱਜ ਵੀ ਸਾਡੇ ਸਮਾਜ ਦੇ ਵਿੱਚ ਬਹੁਤ ਸਾਰੀਆਂ ਮੁੱਲ ਦੀਆਂ ਔਰਤਾਂ ਲਿਆਂਦੀਆਂ ਜਾਂਦੀਆਂ ਨੇ, ਜਿਨ੍ਹਾਂ ਨੂੰ ਮੌਲਕੀਆਂ ਕਿਹਾ ਜਾਂਦਾ ਆ। ਜਦੋਂ ਤੱਕ ਇਹ ਚੀਜ਼ਾਂ ਨਹੀਂ ਬੰਦ ਹੋਣਗੀਆਂ, ਅਸੀਂ ਆਪਣੇ ਸਮਾਜ ਨੂੰ ਕਿਵੇਂ ਸੁਧਾਰ ਸਕਦੇ ਹਾਂ? 21ਵੀਂ ਸਦੀ ਹੈ, ਅਸੀਂ ਚੰਨ ਤੇ ਜਿਹੜਾ ਦੁਨੀਆ ਵਸਾਉਣ ਦੀਆਂ ਗੱਲਾਂ ਕਰ ਰਹੇ ਹਾਂ ਤੇ ਉੱਥੇ ਜਿਹੜੀਆਂ ਨੇ ਮੌਲਕੀਆਂ ਆ ਰਹੀਆਂ ਨੇ, ਯਾਨੀ ਮੁੱਲ ਦੀਆਂ ਔਰਤਾਂ ਖਰੀਦੀਆਂ ਜਾ ਰਹੀਆਂ ਨੇ, ਤਾਂ ਦੇਖੋ ਕਿ ਸਾਡੇ ਸਮਾਜ ਦੀ ਸਥਿਤੀ ਕੀ ਬਣ ਰਹੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਥਿਤੀ ਹੋਰ ਕਿੰਨੀ ਘਾਤਕ ਹੋਵੇਗੀ। ਅੱਜ ਕੱਲ੍ਹ ਮਾਪੇ ਸੋਚਦੇ ਹੈਗੇ ਕਿ ਅਸੀਂ ਆਪਣੇ ਬੱਚੇ ਨੂੰ ਘਰ ਰੱਖ ਲਿਆ, ਉਹ ਬਾਹਰ ਖੇਡਣ ਨਹੀਂ ਜਾਵੇਗਾ, ਉਹ ਸੁਰੱਖਿਅਤ ਹੈਗਾ ਆ। ਪਰ ਇੱਕ ਜਿਹੜਾ ਮੋਬਾਈਲ ਹੈਗਾ ਆ ਨਾ, ਇਹ ਮੋਬਾਈਲ ਦੇ ਜ਼ਰੀਏ ਤੁਹਾਡੇ ਬੱਚੇ ਘਰ ਦੇ ਵਿੱਚ ਬੈਠੇ ਹੋਏ ਵੀ ਪੂਰੀ ਦੇਸ਼ ਦੁਨੀਆ ਨੂੰ ਘੁੰਮ ਆਉਂਦੇ ਹੈਗੇ ਆ। ਇਸ ਮੋਬਾਈਲ ਦੇ ਵਿੱਚ ਜੋ ਕੁਝ ਪਿਆ ਹੈਗਾ ਆ, ਜੇਕਰ ਤੁਹਾਡੇ ਬੱਚੇ ਉਹਨਾਂ ਨੂੰ ਵੇਖਣਾ ਸ਼ੁਰੂ ਕਰ ਦੇਣ, ਉਹ ਜਿਹੜਾ ਹੈ ਮਾੜੀਆਂ ਕੁਰੀਤੀਆਂ ਵੱਲ ਵਧਣਗੇ ਹੀ ਵਧਣਗੇ। ਕਿਉਂਕਿ ਇੱਕ ਕੇਸ ਸਾਹਮਣੇ ਆਇਆ ਸੀਗਾ, ਇੱਕ ਛੋਟੇ ਬੱਚੇ ਨੇ ਜਿਹੜਾ ਹੈਗਾ ਇੱਕ ਬਲਾਤਕਾਰ ਕੀਤਾ, ਤਾਂ ਬੱਚੇ ਨੂੰ ਪੁੱਛਿਆ ਗਿਆ ਕਿ ਤੇਰੇ ਅੰਦਰ ਇਹ ਭਾਵਨਾ ਕਿਵੇਂ ਪੈਦਾ ਹੋਈ? ਉਹ ਕਹਿੰਦਾ ਕਿ ਮੈਂ ਮੋਬਾਈਲ ਦੇ ਵਿੱਚ ਅਜਿਹੀਆਂ ਵੀਡੀਓਜ਼ ਦੇਖੀਆਂ ਸੀ, ਜਿਸ ਕਰਕੇ ਮੇਰੀ ਜਿਹੜੀ ਆ ਹਵਸ ਦੀ ਇੱਛਾ ਜਿਹੜੀ ਆ ਵਧੀ ਤੇ ਮੈਂ ਇਸ ਦੇ ਨਾਲ ਜਿਹੜਾ ਬਲਾਤਕਾਰ ਕਰ ਦਿੱਤਾ। ਸੋ ਸਾਨੂੰ ਚਾਹੀਦਾ ਹੈਗਾ ਹੈ ਕਿ ਜੇਕਰ ਅਸੀਂ ਮੋਬਾਈਲ ਸਾਡੇ ਕੋਲ ਆ ਗਿਆ, ਇਸ ਦੀ ਸੁਚੱਜੀ ਵਰਤੋਂ ਕਰੀਏ। ਸਾਡੇ ਬੱਚੇ ਕੀ ਵੇਖ ਰਹੇ ਨੇ, ਕਦੋਂ ਵੇਖ ਰਹੇ ਨੇ, ਕਿਸ ਤਰ੍ਹਾਂ ਦਾ ਵੇਖ ਰਹੇ ਨੇ, ਸਾਨੂੰ ਇਹਦੇ ਉੱਤੇ ਨਜ਼ਰ ਰੱਖਣ ਦੀ ਬੇਹੱਦ ਲੋੜ ਹੈਗੀ ਹੈ। ਅੱਜ ਕੱਲ੍ਹ ਤਾਂ ਨਿੱਕੇ ਨਿੱਕੇ ਬੱਚੇ ਜਿਹੜੇ ਹੈਗੇ ਆ, ਉਹ ਮੋਬਾਈਲ ਦੀ ਅਜਿਹੀ ਵਰਤੋਂ ਕਰਦੇ ਨੇ, ਸ਼ਾਇਦ ਜਿਹੜੀ ਵੱਡਿਆਂ ਨੂੰ ਵੀ ਨਾ ਕਰਨੀ ਆਉਂਦੀ ਹੋਵੇ।
ਜੀ, ਬਹੁਤ ਵਧੀਆ ਗੱਲ ਕਹੀ ਹੈ ਕਿ ਇੱਕ ਤਾਂ ਬਹੁਤ ਜ਼ਰੂਰੀ ਹੈ ਕਿ ਛੋਟੇ ਹੁੰਦੇ ਹੀ ਅਸੀਂ ਆਪਣੇ ਬੱਚਿਆਂ ਦੀ ਪਰਵਰਿਸ਼ ਇਸ ਢੰਗ ਨਾਲ ਕਰੀਏ ਕਿ ਆਪਾਂ ਉਹਨਾਂ ਦੇ ਦਿਮਾਗ ਦੇ ਵਿੱਚੋਂ ਇਹ ਕੱਢ ਦਈਏ ਵੀ ਇਹ ਮਰਦ ਆ, ਇਹ ਔਰਤ ਆ, ਇਹ ਸੈਂਸਿਟਿਵ ਆ, ਇਹ ਰੋ ਸਕਦੀ ਆ, ਤੁਸੀਂ ਰੋ ਨਹੀਂ ਸਕਦੇ। ਸੋ ਜੈਂਡਰ ਜੋ ਬੇਸ ਦੇ ਉੱਤੇ ਆਪਾਂ ਜੋ ਵੀ ਧਾਰਨਾਵਾਂ ਬਣਾਉਂਦੇ ਆ ਬੱਚਿਆਂ ਦੇ ਮਨ ਦੇ ਵਿੱਚ, ਇੱਕ ਤਾਂ ਉਹ ਖਤਮ ਕਰ ਦੇਣੀਆਂ ਚਾਹੀਦੀਆਂ ਹੈ। ਦੂਸਰਾ, ਬੱਚਿਆਂ ਉੱਤੇ ਨਜ਼ਰ ਰੱਖਣੀ ਵਾਕਈ ਹੀ ਬਹੁਤ ਜ਼ਰੂਰੀ ਹੈ ਕਿ ਉਹ ਕੀ ਪੜ੍ਹ ਰਹੇ ਨੇ, ਕੀ ਦੇਖ ਰਹੇ ਨੇ ਤੇ ਉਹਨਾਂ ਦੀ ਕੰਪਨੀ ਕਿਸ ਤਰ੍ਹਾਂ ਦੇ ਲੋਕਾਂ ਦੇ ਨਾਲ ਹੈ। ਤੇ ਗੱਲ ਇਹੀ ਕਰਾਂਗੇ ਵੀ ਕਾਨੂੰਨ ਤਾਂ ਬਣ ਜਾਂਦੇ ਨੇ, ਪਰ ਕਾਨੂੰਨ ਬਣਨ ਦੇ ਨਾਲ ਸੁਰੱਖਿਅਤ ਨਹੀਂ ਕਦੇ ਔਰਤ ਹੋ ਸਕਦੀ, ਕਿਉਂਕਿ ਸਾਡੇ ਦੇਸ਼ ਦੇ ਵਿੱਚ ਬਹੁਤ ਸਾਰੇ ਲੂਪ ਹੋਲਸ ਵੀ ਨੇ ਤੇ ਕਾਨੂੰਨ ਦੇ ਵਿੱਚ ਦੇ ਅਨੁਸਾਰ ਜੇ ਚੱਲੀਏ ਤਾਂ ਕਈ ਵਾਰੀ ਨਿਆਂ ਮਿਲਦੇ ਨੂੰ ਬਹੁਤ ਦੇਰ ਹੋ ਜਾਂਦੀ ਹੈ। ਤੇ ਇਸ ਦੇ ਨਾਲ ਹੀ ਬਹੁਤ ਸਾਰੇ ਅਜਿਹੇ ਦੇਸ਼ ਵੀ ਨੇ ਜਿੱਥੇ ਜੇ ਇਹ ਸਾਬਿਤ ਹੋ ਜਾਵੇ ਕਿ ਮਰਦ ਨੇ ਔਰਤ ਦੇ ਨਾਲ ਰੇਪ ਕੀਤਾ ਹੈ, ਤਾਂ ਉਸ ਨੂੰ ਉਸੇ ਟਾਈਮ ਸਜ਼ਾ ਦਿੱਤੀ ਜਾਂਦੀ ਹੈ ਤੇ ਉਹ ਸਜ਼ਾ ਇੰਨੀ ਘਿਨੌਣੀ ਤੇ ਭਿਅੰਕਰ ਹੁੰਦੀ ਹੈ ਤਾਂ ਕਿ ਦੁਬਾਰਾ ਕੋਈ ਵੀ ਇਨਸਾਨ ਜਿਹੜਾ ਹੈ ਇਦਾਂ ਦਾ ਕੰਮ ਕਰਨ ਤੋਂ ਪਹਿਲਾਂ 100 ਵਾਰ ਸੋਚੇ ਤੇ ਡਰੇ। ਤੇ ਮੈਨੂੰ ਲੱਗਦਾ ਕਿਤੇ ਨਾ ਕਿਤੇ ਸਖਤ ਹੋਣੇ ਚਾਹੀਦੇ ਆ ਹੋਰ ਵੀ ਜ਼ਿਆਦਾ ਕਾਨੂੰਨ, ਤੇ ਸੁਰੱਖਿਅਤ ਰੱਖਣ ਦੇ ਲਈ ਮਰਦ ਨੂੰ ਔਰਤ ਨੂੰ ਤੇ ਔਰਤ ਨੂੰ ਮਰਦ ਨੂੰ ਇਦਾਂ ਦਾ ਵਾਤਾਵਰਨ ਦੇਣਾ ਚਾਹੀਦਾ ਕਿ ਆਪਾਂ ਇਨਸਾਨ ਹੀ ਆ।
ਜੀ, ਵਾਕਈ ਤੁਸੀਂ ਸਹੀ ਗੱਲ ਕੀਤੀ ਹੈਗੀ ਕਿ ਸਾਨੂੰ ਇਨਸਾਨ ਸਮਝਣਾ ਇੱਕ ਦੂਜੇ ਨੂੰ ਬੇਹੱਦ ਜ਼ਰੂਰੀ ਹੈਗਾ ਆ। ਜਦੋਂ ਤੱਕ ਅਸੀਂ ਇਹ ਸਮਝਾਂਗੇ ਕਿ ਮੈਂ ਪਹਿਲੇ ਦਰਜੇ ਦਾ ਆ, ਇਹ ਦੂਜੇ ਦਰਜੇ ਦੀ ਹੈਗੀ ਆ, ਉਦੋਂ ਤੱਕ ਇਹ ਜਿਹੜਾ ਪਾੜਾ ਜਿਹੜਾ ਹੈ ਨਾ ਵੱਧਦਾ ਰਹੇਗਾ। ਜਦੋਂ ਅਸੀਂ ਸੋਚਾਂਗੇ ਕਿ ਅਸੀਂ ਦੋਵੇਂ ਬਰਾਬਰ ਹੈਗੇ ਆ, ਅਜੋਕੇ ਸਮੇਂ ਦੇ ਵਿੱਚ ਇਹ ਚੀਜ਼ਾਂ ਬਦਲਣੀਆਂ ਸ਼ੁਰੂ ਵੀ ਹੋ ਗਈਆਂ ਆ, ਪਰ ਓਨੀਆਂ ਨਹੀਂ ਹੋਈਆਂ ਜਿੰਨੀਆਂ ਹੋਣੀਆਂ ਚਾਹੀਦੀਆਂ ਸੀ। ਜਿਵੇਂ ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ ਅਸੀਂ ਤਰੱਕੀ ਕਰ ਲਈ ਹੈ, ਇਸ ਚੀਜ਼ ਤੇ ਤਰੱਕੀ ਕਰਨ ਲਈ ਸਾਨੂੰ ਹਜੇ ਸਮਾਂ ਲੱਗ ਰਿਹਾ ਆ, ਕਿਉਂਕਿ ਬਾਹਰਲੇ ਮੁਲਕਾਂ 'ਚ ਜਦੋਂ ਸਾਡੇ ਬੱਚੇ ਜਾਂਦੇ ਹੈਗੇ ਆ, ਉੱਥੇ ਪਤੀ ਪਤਨੀ ਜਿਹੜਾ ਹੈਗਾ ਘਰ ਦੇ ਕੰਮ ਕਰਦੇ ਹੈਗੇ ਆ, ਉਹ ਇੱਕ ਦੂਜੇ ਦੇ ਹੱਥ ਜਿਹੜਾ ਵਟਾਉਂਦੇ ਆ ਕੰਮ ਦੇ ਵਿੱਚ। ਪਰ ਜਦੋਂ ਅਸੀਂ ਆਪਣੇ ਇੱਥੇ ਸੂਬੇ ਦੀ ਗੱਲ ਕਰਦੇ ਹੈਗੇ, ਕਿੰਨੇ ਕੁ ਮੁੰਡੇ ਹੈਗੇ ਜਿਹੜੇ ਵਹੁਟੀਆਂ ਦੇ ਨਾਲ ਜਿਹੜਾ ਹੈਗਾ ਆ ਰੋਟੀਆਂ ਪਕਾਉਂਦੇ ਆ ਜਾਂ ਉਹਨਾਂ ਦਾ ਭਾਂਡੇ ਧਵਾਉਂਦੇ ਆ, ਜਿਨ੍ਹਾਂ ਦੀ ਗਿਣਤੀ ਜਿਹੜੀ ਹੈ ਨਾ ਮਾਤਰ ਹੈਗੀ ਆ। ਸੋ ਜੋ ਅਸੀਂ ਵਿਦੇਸ਼ਾਂ ਦੇ ਵਿੱਚ ਜਾ ਕੇ ਕਰਦੇ ਹਾਂ, ਕਿਉਂ ਨਾ ਅਸੀਂ ਇੱਥੇ ਵੀ ਕਰੀਏ? ਕਿਉਂ ਨਾ ਅਸੀਂ ਇੱਥੇ ਵੀ ਔਰਤ ਨੂੰ ਇਹ ਕਹੀਏ ਕਿ ਨਹੀਂ, ਆਪਾਂ ਦੋਨੇ ਬਰਾਬਰ ਆ। ਜੇਕਰ ਤੂੰ ਤੇ ਮੈਂ ਅਸੀਂ ਦੋਵੇਂ ਕੰਮਕਾਜੀ ਹੈਗੇ ਆ, ਅਸੀਂ ਬਾਹਰੋਂ ਇਕੱਠੇ ਕੰਮ ਕਰਕੇ ਆਉਂਦੇ ਆ, ਘਰ ਆ ਕੇ ਸਾਨੂੰ ਦੋਵਾਂ ਨੂੰ ਕੰਮ ਕਰਨਾ ਚਾਹੀਦਾ ਆ। ਇੱਕ ਜਣਾ ਚਾਹ ਬਣਾ ਲਵੇ, ਦੂਜਾ ਜਿਹੜਾ ਸਬਜ਼ੀ ਕੱਟ ਸਕਦਾ ਆ, ਇੱਕ ਜਣਾ ਰੋਟੀਆਂ ਪਕਾ ਲਵੇ, ਦੂਸਰਾ ਜਿਹੜਾ ਹੈ ਦੁੱਧ ਵਗੈਰਾ ਦਾ ਕੰਮ ਸੰਭਾਲ ਲਵੇ, ਯਾਨੀ ਕਿ ਮਿਲ ਕੇ ਉੱਥੇ ਵੀ ਤਾਂ ਕੰਮ ਕੀਤਾ ਜਾ ਸਕਦਾ ਆ। ਪਰ ਹਾਲੇ ਜਿਹੜਾ ਹੈ ਇੰਨੇ ਵੱਡੇ ਪੱਧਰ ਤੇ ਬਦਲਾਵ ਆਉਣ 'ਚ ਸਮਾਂ ਜ਼ਰੂਰ ਲੱਗੇਗਾ, ਪਰ ਲੱਗਦਾ ਹੈ ਕਿ ਇਹ ਚੀਜ਼ਾਂ ਦੇ ਵਿੱਚ ਬਦਲਾਵ ਆ ਜਾਣਗੇ।
ਤੇ ਅਸੀਂ ਵੀ ਚਾਹੁੰਦੇ ਹਾਂ ਕਿ ਵਾਕਈ ਹੀ ਇੱਕ ਖੂਬਸੂਰਤ ਸਮਾਜ ਦਾ ਨਿਰਮਾਣ ਹੋਵੇ, ਜਿੱਥੇ ਕੋਈ ਵੀ ਇਨਸਾਨ ਡਰ ਦੇ ਨਾਲ ਨਾ ਜੀਵੇ, ਜਿੱਥੇ ਹਰ ਇੱਕ ਇਨਸਾਨ ਜਿਹੜਾ ਹੈ ਉਹ ਖੁੱਲੀ ਹਵਾ ਦੇ ਵਿੱਚ ਸਾਹ ਲਵੇ। ਤੇ ਦਮਨਪ੍ਰੀਤ, ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਕੁਝ ਕਹਿਣਾ ਚਾਹੋਗੇ?
ਜੀ, ਮੈਂ ਦਰਸ਼ਕਾਂ ਨੂੰ ਇਹੀ ਕਹਿਣਾ ਚਾਹੁੰਦੀ ਹੈਗੀ ਕਿ ਅਸੀਂ ਇੱਕ ਵਧੀਆ ਸਮਾਜ ਸਿਰਜਣਾ ਆ। ਵਧੀਆ ਸਮਾਜ ਸਿਰਜਣ ਲਈ ਸਾਨੂੰ ਸਾਰਿਆਂ ਨੂੰ ਯੋਗਦਾਨ ਪਾਉਣਾ ਪਵੇਗਾ। ਇੱਥੇ ਸਾਨੂੰ ਇਹ ਨਹੀਂ ਸੋਚਣਾ ਚਾਹੀਦਾ ਕਿ ਮੇਰੇ ਬਦਲਣ ਨਾਲ ਕੀ ਹੋ ਜਾਏਗਾ, ਇੱਕ ਜਾਣੇ ਨਾਲ ਕੋਈ ਫਰਕ ਨਹੀਂ ਪੈਣਾ। ਨਹੀਂ ਜੀ, ਇੱਕ ਇੱਕ ਬੂੰਦ ਦੇ ਨਾਲ ਜਿਹੜਾ ਹੈਗਾ ਇੱਕ ਘੜਾ ਭਰ ਜਾਂਦਾ ਹੈਗਾ ਆ। ਇੱਕ ਇੱਕ ਵੋਟ ਜਿਹੜੀ ਹੈ ਮਿਲ ਕੇ ਲੱਖਾਂ ਬਣਦੀਆਂ ਨੇ, ਫਿਰ ਜਿਹੜਾ ਹੈ ਕੋਈ ਨੇਤਾ ਜਿੱਤਦਾ ਹੈਗਾ ਆ। ਇਸੇ ਤਰ੍ਹਾਂ ਜੇਕਰ ਇੱਕ ਇੱਕ ਇਨਸਾਨ ਬਦਲੇਗਾ ਤਾਂ ਸਾਡਾ ਸਮਾਜ ਜ਼ਰੂਰ ਬਦਲੇਗਾ। ਸਾਨੂੰ ਸਾਰਿਆਂ ਨੂੰ ਕੋਸ਼ਿਸ਼ ਜਿਹੜੀ ਹੈ ਅੱਜ ਤੋਂ ਸ਼ੁਰੂ ਕਰ ਦੇਣੀ ਚਾਹੀਦੀ ਹੈ ਕਿ ਅਸੀਂ ਇੱਕ ਵਧੀਆ ਸਮਾਜ ਸਿਰਜਣ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਹੈ ਤੇ ਅਸੀਂ ਜਿਹੜੀ ਹੈ ਕੋਸ਼ਿਸ਼ ਉਦੋਂ ਤੱਕ ਕਰਾਂਗੇ ਜਦੋਂ ਤੱਕ ਸਾਡਾ ਸਮਾਜ ਨਹੀਂ ਬਦਲਦਾ।
ਜੀ, ਅੱਜ ਦੇ ਵਿਸ਼ੇਸ਼ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਤੰਦਰੁਸਤ ਰਹੋ, ਖੁਸ਼ਹਾਲ ਰਹੋ ਤੇ ਸੁਰੱਖਿਅਤ ਰਹੋ। ਸਤਿ ਸ਼੍ਰੀ ਅਕਾਲ।
21ਵੀਂ ਸਦੀ ਹੈ, ਅਸੀਂ ਚੰਨ ਤੇ ਜਿਹੜਾ ਦੁਨੀਆ ਵਸਾਉਣ ਦੀਆਂ ਗੱਲਾਂ ਕਰ ਰਹੇ ਹਾਂ ਤੇ ਉੱਥੇ ਜਿਹੜੀਆਂ ਨੇ ਮੌਲਕੀਆਂ ਆ ਰਹੀਆਂ ਨੇ, ਯਾਨੀ ਮੁੱਲ ਦੀਆਂ ਔਰਤਾਂ ਖਰੀਦੀਆਂ ਜਾ ਰਹੀਆਂ ਨੇ, ਤਾਂ ਦੇਖੋ ਕਿ ਸਾਡੇ ਸਮਾਜ ਦੀ ਸਥਿਤੀ ਕੀ ਬਣ ਰਹੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਥਿਤੀ ਹੋਰ ਕਿੰਨੀ ਘਾਤਕ ਹੋਵੇਗੀ। ਜਿਹੜੇ ਲੋਕ ਇਹ ਕਹਿੰਦੇ ਕਿ ਔਰਤ ਪੈਰ ਦੀ ਜੁੱਤੀ ਹੈ, ਉਹ ਇਹ ਵੀ ਸੁਣ ਲੈਣ ਕਿ ਜੇਠ ਹਾੜ ਦੀਆਂ ਧੁੱਪਾਂ ਦੇ ਵਿੱਚ ਇੱਕ ਜੁੱਤੀ ਤੋਂ ਬਿਨਾਂ ਕੀ ਕੋਈ ਲੰਬਾ ਪੈਂਡਾ ਤੈਅ ਕੀਤਾ ਜਾ ਸਕਦਾ ਆ? ਕੁੜੀ ਨੂੰ ਜਿਹੜਾ ਹੈਗਾ ਤੌਲੇ ਦੇ ਵਿੱਚ ਪਾਉਂਦੇ ਸੀਗੇ, ਉਸ ਤੋਂ ਬਾਅਦ ਉਹਦੇ ਮੂੰਹ ਦੇ ਵਿੱਚ ਇੱਕ ਗੁੜ ਦੀ ਰੋੜੀ ਪਾਈ ਜਾਂਦੀ ਸੀ ਤੇ ਜਿਹੜਾ ਹੱਥ ਦੇ ਵਿੱਚ ਇੱਕ ਪੂਣੀ ਫੜਾਈ ਜਾਂਦੀ ਸੀ ਤੇ ਕਿਹਾ ਜਾਂਦਾ ਸੀ, ਧੀਏ ਗੁੜ ਖਾਈਂ, ਪੂਣੀ ਕੱਤੀਂ, ਆਪ ਨਾ ਆਈਂ ਵੀਰ ਨੂੰ ਘੱਤੀਂ। ਜਦਕਿ ਮਹਾਰਾਜਾ ਰਣਜੀਤ ਸਿੰਘ ਨੂੰ ਜਨਮ ਦੇਣ ਵਾਲੀ ਮਾਤਾ ਨੂੰ ਵੀ ਜਿਹੜਾ ਇਸੇ ਤਰੀਕੇ ਦੇ ਨਾਲ ਇਤਿਹਾਸ ਕਹਿੰਦਾ ਹੈਗਾ ਜ਼ਮੀਨ ਦੇ ਵਿੱਚ ਦੱਬਿਆ ਗਿਆ ਸੀਗਾ। ਉਸ ਤੋਂ ਬਾਅਦ ਉਹਦੇ ਚਾਚੇ ਨੇ ਜਿਹੜਾ ਬਾਹਰ ਕੱਢਿਆ ਸੀ ਤੇ ਉਹਨੇ ਇੱਕ ਮਹਾਰਾਜੇ ਨੂੰ ਜਨਮ ਦਿੱਤਾ ਸੀਗਾ।
ਮੇਰੇ ਨਾਲ ਪ੍ਰੋਫੈਸਰ ਸੀ, ਤਾਂ ਉਹਨਾਂ ਨੇ ਮੈਨੂੰ ਇਹ ਗੱਲ ਕਹੀ ਕਿ ਕਾਸ਼ ਮੇਰੇ ਕੁੜੀ ਨਾ ਹੋਵੇ। ਤਾਂ ਮੈਂ ਉਹਨਾਂ ਨੂੰ ਪੁੱਛਿਆ ਕਿਉਂ ਵੀ ਕੁੜੀ ਕਿਉਂ ਨਾ ਹੋਵੇ, ਤੁਸੀਂ ਪੜ੍ਹੇ ਲਿਖੇ ਹੋ, ਤੁਸੀਂ ਖੁਦ ਕੁੜੀ ਹੋ। ਕਹਿੰਦੀ ਰੀਨਾ, ਧੀਆਂ ਨੂੰ ਸਾਂਭਣਾ ਬਹੁਤ ਔਖਾ ਹੈ, ਮੁੰਡਿਆਂ ਦਾ ਕੀ ਹੈ, ਜਿੱਥੇ ਮਰਜ਼ੀ ਖੇਹ ਖਾਂਦੇ ਰਹਿਣ।
ਅਸੀਂ ਕਿਹਾ ਉਹ ਕਿਵੇਂ? ਕਹਿੰਦੀ ਮੈਂ ਖੁਦ ਇੱਕ ਮੁੱਲ ਦੀ ਔਰਤ ਹੈਗੀ ਆ, ਮੇਰਾ ਪਤੀ ਜਿਹੜਾ ਹੈਗਾ ਆ ਉਹ ਪੈਸੇ ਦੇ ਕੇ ਮੈਨੂੰ ਖਰੀਦ ਕੇ ਲਿਆਇਆ ਮੇਰੇ ਮਾਪਿਆਂ ਕੋਲੋਂ, ਤੇ ਹੁਣ ਜਿਹੜਾ ਮੈਂ ਕੁਝ ਵੀ ਨਹੀਂ ਕਰ ਸਕਦੀ, ਮੈਂ ਹਿੰਸਾ ਨੂੰ ਵੀ ਸਹਿ ਰਹੀ ਹਾਂ, ਮੈਂ ਆਪਣੇ ਪੇਕਿਆਂ ਦੇ ਘਰ ਵੀ ਨਹੀਂ ਜਾ ਸਕਦੀ ਕਿਉਂਕਿ ਮੈਂ ਇੱਕ ਮੁੱਲ ਦੀ ਔਰਤ ਹੈਗੀ ਆ। ਉੱਥੇ ਜਿਹੜੀ ਉਹ ਨਾਨੀ ਸੀਗੀ, ਉਹਨੇ ਆਪਣੇ ਮੁੰਡੇ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ। ਦੂਜੇ ਪਾਸੇ ਉਸਦਾ ਰਿਸ਼ਤਾ ਸੀਗਾ, ਉਸਦੀ ਕੁੜੀ ਦੀ ਬੇਟੀ ਸੀ, ਉਸਦੀ ਆਪਣੀ ਦੋਹਤੀ ਸੀਗੀ, ਪਰ ਫਿਰ ਵੀ ਉਸਨੇ ਜਿਹੜਾ ਸਬੂਤਾਂ ਨੂੰ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ ਤਾਂ ਜੋ ਮੇਰਾ ਬੱਚਾ ਬਚ ਸਕੇ। ਫਿਰ ਇੱਥੇ ਤੁਸੀਂ ਕੀ ਕਹੋਗੇ? ਸਮਾਜ ਤੋਂ ਬਚਾਉਂਦੇ ਜਦੋਂ ਉਹਦਾ ਵਿਆਹ ਕਰਦੇ ਆ ਤੇ ਬਹੁਤ ਸਾਰੇ ਦਾਜ ਦੇ ਲੋਭੀ ਜਿਹੜੇ ਮੂੰਹ ਅੱਡੀ ਖੜੇ ਹੁੰਦੇ ਆ ਕਿ ਆਵੇ ਤਾਂ ਅਸੀਂ ਇਹਨੂੰ ਨਿਗਲੀਏ। ਉਸ ਨਿਗਲਣ ਦੇ ਵਿੱਚ ਜਿਹੜਾ ਹੈਗਾ ਉਸ ਧੀ ਨੂੰ ਕਿੰਨੇ ਤਸੀਹੇ ਝੱਲਣੇ ਪੈਣਗੇ। ਉੱਥੇ ਜਿਹੜਾ ਮਾਪੇ ਰੋਜ਼-ਰੋਜ਼ ਮਰਨਗੇ। ਇੱਕ ਦਿਨ ਮਰਿਆ ਇਨਸਾਨ ਸੌਖਾ ਹੋ ਜਾਂਦਾ, ਜਿਹਨੂੰ ਰੋਜ਼-ਰੋਜ਼ ਮਰਨਾ ਪੈਂਦਾ ਹੋਇਆ ਨਾ, ਉਹਨੂੰ ਪੁੱਛ ਕੇ ਦੇਖੋ ਜਿਹੜਾ ਮਰਦਾ ਹੈਗਾ ਆ। ਅੱਜ ਕੱਲ ਮਾਪੇ ਸੋਚਦੇ ਹੈਗੇ ਕਿ ਅਸੀਂ ਆਪਣੇ ਬੱਚੇ ਨੂੰ ਘਰ ਰੱਖ ਲਿਆ, ਉਹ ਬਾਹਰ ਖੇਡਣ ਨਹੀਂ ਜਾਵੇਗਾ, ਉਹ ਸੁਰੱਖਿਅਤ ਹੈਗਾ ਆ। ਪਰ ਇੱਕ ਜਿਹੜਾ ਮੋਬਾਈਲ ਹੈਗਾ ਆ ਨਾ, ਇਹ ਮੋਬਾਈਲ ਦੇ ਜ਼ਰੀਏ ਤੁਹਾਡੇ ਬੱਚੇ ਘਰ ਦੇ ਵਿੱਚ ਬੈਠੇ ਹੋਏ ਵੀ ਪੂਰੀ ਦੇਸ਼ ਦੁਨੀਆ ਨੂੰ ਘੁੰਮ ਆਉਂਦੇ ਹੈਗੇ ਆ। ਇਸ ਮੋਬਾਈਲ ਦੇ ਵਿੱਚ ਜੋ ਕੁਝ ਪਿਆ ਹੈਗਾ ਆ, ਜੇਕਰ ਤੁਹਾਡੇ ਬੱਚੇ ਉਹਨਾਂ ਨੂੰ ਵੇਖਣਾ ਸ਼ੁਰੂ ਕਰ ਦੇਣ, ਉਹ ਜਿਹੜਾ ਹੈ ਮਾੜੀਆਂ ਕੁਰੀਤੀਆਂ ਵੱਲ ਵਧਣਗੇ ਹੀ ਵਧਣਗੇ। ਸਭ ਤੋਂ ਵੱਡਾ ਇਸ ਦੇ ਲਈ ਸਮਾਜ ਜ਼ਿੰਮੇਵਾਰ ਆ, ਕਿਉਂਕਿ ਜਦੋਂ ਸਮਾਜ ਦੇ ਵਿੱਚ ਇਹ ਚੀਜ਼ ਪਹੁੰਚਦੀ ਹੈਗੀ ਹੈ ਕਿ ਫਲਾਣੇ ਦੀ ਧੀ ਨਾਲ ਇਹ ਘਟਨਾ ਘਟ ਗਈ, ਤਾਂ ਲੋਕ ਜਿਹੜੇ ਹੈ ਨਾ ਬਹੁਤ ਸਾਰੇ ਮੂੰਹ ਜੋੜ-ਜੋੜ ਕੇ ਗੱਲਾਂ ਕਰਦੇ ਆ।
ਅਸੀਂ ਜਦੋਂ ਨਜਾਇਜ਼ ਖੁੱਲ੍ਹਾਂ ਦੇ ਦਿੰਨੇ ਆ, ਚਾਹੇ ਕੁੜੀਆਂ ਨੂੰ ਚਾਹੇ ਮੁੰਡਿਆਂ ਨੂੰ, ਉਹ ਜਿਹੜਾ ਹੈ ਫਿਰ ਸਾਡੇ ਸਮਾਜ ਨੂੰ ਖਰਾਬ ਕਰਦੀਆਂ ਆ।